ਕੈਨੇਡਾ ਜਾਣਾ ਸੀ, ਵਿਆਹ ਕਰਵਾ ਲਿਆ, ਕੁੜੀ ਨੇ ਬੈਂਡ ਲਏ, ਮੁੰਡੇ ਵਾਲਿਆਂ ਨੇ ਪੈਸੇ ਲਾਏ, ਕੁੜੀ ਜਾ ਕੇ ਮੁੱਕਰ ਗਈ। ਅਜਿਹੇ ਕਿੰਨੇ ਹੀ ਮਾਮਲੇ ਸਾਹਮਣੇ ਆਏ, ਮੁੰਡੇ ਖੁਦਕੁਸ਼ੀਆਂ ਕਰਦੇ ਰਹੇ, ਇਹ ਵੀ ਖਬਰਾਂ ਚਰਚਾ ਦੇ ਵਿੱਚ ਆਈਆਂ। ਪਰ ਹੁਣ ਕੈਨੇਡਾ ਗਵਰਨਮੈਂਟ ਨੇ ਕੁਝ ਰੂਲਸ ਹੀ ਚੇਂਜ ਕਰ ਦਿੱਤੇ, ਯਾਨੀ ਕਿ ਹੁਣ ਜੇ ਤੁਸੀਂ ਇਸ ਤਰੀਕੇ ਘਰ ਵਾਲਾ ਜਾਂ ਘਰਵਾਲੀ ਦੇ ਸਿਰ ਤੇ ਬਾਹਰ ਚਲੇ ਵੀ ਗਏ ਤਾਂ ਤੁਹਾਡੇ ਪਾਰਟਨਰ ਨੂੰ ਉਧਰ ਕੰਮ ਕਰਨ ਦਾ ਅਧਿਕਾਰ, ਵਰਕ ਵੀਜ਼ਾ ਨਹੀਂ ਮਿਲੇਗਾ। ਇਹ ਨਵੇਂ ਰੂਲਸ ਜਿਹੜੇ ਚੇਂਜ ਹੋਏ ਨੇ, ਇਹਨਾਂ ਨੂੰ ਲੈ ਕੇ ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ, ਲੋਕਾਂ ਦੇ ਵਿੱਚ ਜਿਹੜਾ ਕੀ ਹੈ ਨਿਰਾਸ਼ਾ ਪਾਈ ਗਈ। ਉਹਨਾਂ ਨੂੰ ਇੰਜ ਲੱਗਿਆ ਕਿ ਅਸੀਂ ਹੁਣ ਕੈਨੇਡਾ ਕਿਵੇਂ ਜਾਈਏ, ਕਿਵੇਂ ਅਸੀਂ ਕੈਨੇਡਾ ਜਾ ਕੇ ਪੀਆਰ ਹੋਈਏ।
ਮਤਲਬ ਜਿਹੜੇ ਸਤਾਰਾਂ ਅਠਾਰਾਂ ਸਾਲ ਦੀ ਉਮਰ ਤੋਂ ਬਾਅਦ ਵਿਆਹ ਕਰਾ ਰਹੇ ਆ, ਉਹਨਾਂ ਦੇ ਜਿਹੜੇ ਸਪਾਊਸ ਹੈਗੇ ਆ, ਘਰ ਵਾਲਾ ਜਾਂ ਘਰ ਵਾਲੀ, ਉਹਨਾਂ ਨੂੰ ਉਹਨਾਂ ਨੇ ਵਰਕ ਪਰਮਿਟ ਨਹੀਂ ਦੇਣਾ।
ਜੀ।
ਤਾਂ ਆਪਣੇ Punjab ਵਾਲੇ ਇਹ ਨਹੀਂ ਸੋਚਦੇ ਹੈਗੇ, ਉਹ ਤਾਂ ਸਿੱਧਾ ਪੀਆਰ ਤੇ ਹਿੱਟ ਮਾਰਨੀ ਉਹਨਾਂ ਨੇ।
ਜੀ।
ਤੇ ਜੇ ਪੀਆਰ ਤੇ ਹਿੱਟ ਮਾਰਨੀ ਤਾਂ ਹੋਰ ਬਥੇਰੇ ਰਸਤੇ, ਫਿਰ ਤੁਸੀਂ ਸਟੱਡੀ ਪਿੱਛੇ ਕਿਉਂ ਪੈਣਾ ਜਾਂ ਇਕੱਲੇ ਵਰਕ ਦੇ ਪਿੱਛੇ ਕਿਉਂ ਪੈਣਾ, ਤੁਸੀਂ ਸਿੱਧਾ ਫਿਰ ਪੀਆਰ ਨੂੰ ਅਪਰੋਚ ਕਰੋ।
ਹੂੰ।
ਤਾਂ ਬਹੁਤ ਸਾਰੇ ਇਦਾਂ ਦੇ ਪ੍ਰੋਗਰਾਮ ਹੈ ਜਿਹਦੇ ਵਿੱਚ ਕਿ ਇੱਕ ਲੀਸਟ ਐਜੂਕੇਸ਼ਨ ਜਿਹੜੀ ਕਿ ਬਾਰ੍ਹਵੀਂ ਹੋਵੇ, ਏਜ ਘੱਟੋ ਘੱਟ ਇੱਕੀ ਸਾਲ ਚਾਹੀਦੀ ਆ, ਤੇ ਬੈਂਡ ਸਕੋਰ ਦੇ ਵਿੱਚ ਜ਼ਿਆਦਾਤਰ ਬੰਦੇ ਜਿਹੜੇ ਆਉਂਦੇ ਆ ਸਾਡੇ ਕੋਲ, ਉਹ ਕਹਿ ਦਿੰਦੇ ਆ ਕਿ ਸਾਨੂੰ ਸਿਰਫ ਪੰਜ ਕੁ ਬੈਂਡ ਅਸੀਂ ਲੈ ਲਾਂਗੇ, ਜਾਂ ਸਾਡੇ ਕੁ ਪੰਜ ਬੈਂਡ ਇਦੋਂ ਉੱਤੇ ਨਹੀਂ ਸਾਡੇ ਆਉਂਦੇ।
ਹੂੰ। ਹੂੰ। ਜੀ। ਹੂੰ।
ਮੈਂ ਕਹਿੰਦਾ ਤੁਸੀਂ ਮੈਨੂੰ ਸਾਢੇ ਚਾਰ ਹੀ ਲੈ ਜਾਓ, ਸੀ ਐਲ ਬੀ ਪੰਜ ਕੰਪਲੀਟ ਕਰ ਦਿਓ ਮੈਨੂੰ।
ਇਹ ਤਾਂ ਬਈ ਸੱਚੀ ਹੁਣ ਤਾਂ ਬਾਰ੍ਹਵੀਂ ਪਾਸ ਹੋਵੇ, ਇੱਕੀ ਸਾਲ ਉਮਰ ਹੋਵੇ ਤੇ ਸਾਢੇ ਚਾਰ ਬੈਂਡ ਹੋਣ, ਕੈਨੇਡਾ ਪੀਆਰ ਕਰਾ ਦਿਆਂਗੇ ਵਿਦ ਫੈਮਿਲੀ, ਝੂਠ ਹੀ ਲੱਗਣਾ ਬਈ ਇਹ ਤਾਂ।
ਜੇ ਉਹ ਇੱਥੋਂ ਹੀ ਪੀਆਰ ਹੋ ਕੇ ਜਾਣਾ ਚਾਹੁੰਦੇ ਵੀ ਸਾਡਾ ਕਾਰਡ ਇੱਥੇ ਹੀ ਆਵੇ ਪੀਆਰ ਦਾ, ਉਹ ਵੀ ਮੈਂ ਕਰਵਾ ਕੇ ਦੇ ਸਕਦਾ ਹਾਂ।
ਹੂੰ।
ਜੇ ਬੰਦਾ ਕਹਿੰਦਾ ਕਿ ਮੈਂ ਪੀਆਰ ਨੂੰ ਥੋੜ੍ਹਾ ਜਿਹਾ ਵੇਟ ਕਰ ਲਾਂਗਾ ਪਰ ਮੈਨੂੰ ਕੈਨੇਡਾ ਥੋੜ੍ਹਾ ਜਿਹਾ ਪਹਿਲਾਂ ਪਹੁੰਚਦਾ ਕਰ ਦਿਓ, ਤਾਂ ਛੇਵੇਂ ਸੱਤਵੇਂ ਮਹੀਨੇ ਅਸੀਂ ਪਰਮਿਟ ਲੈ ਕੇ, ਇੱਕ ਵਰਕ ਪਰਮਿਟ ਲੈ ਕੇ ਅਸੀਂ ਉਹਨਾਂ ਨੂੰ ਉੱਥੇ ਪਹੁੰਚਦਾ ਕਰਦੇ ਜੀ।
ਜੀ। ਯੂ ਐਸ ਜਾਣਾ, ਲੋਕੀ ਤਾਰਾਂ ਕੰਧਾਂ ਸਾਰਾ ਕੁਝ ਟੱਪ ਰਹੇ ਆ, ਕਈ ਵਿਚਾਰੇ ਰਾਹ 'ਚ ਹੀ ਪੂਰੇ ਹੋ ਜਾਂਦੇ ਆ, ਉਹਨਾਂ ਦੇ ਪਰਿਵਾਰ ਰੁਲ ਜਾਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਬਈ Dunki ਹੀ ਇੱਕ ਤਰੀਕਾ, ਹੁਣ ਤਾਂ ਸ਼ਾਹਰੁਖ ਖਾਨ ਨੇ ਵੀ ਫਿਲਮ ਬਣਾਤੀ, Dunki ਤੋਂ ਇਲਾਵਾ ਕੋਈ ਰਾਹ ਨਹੀਂ ਲੱਭਦਾ ਆਪਾਂ ਨੂੰ, ਕਿਵੇਂ ਜਾ ਸਕਦਾ ਬੰਦਾ ਵੀ ਜਿਹੜਾ ਕਵੇ ਵੀ ਮੇਰਾ ਕਾਗਜ਼ ਵੀ ਮੇਰੇ ਪੂਰੇ ਹੋਣ ਤੇ ਮੈਂ ਲੈਂਡ ਵੀ ਯੂ ਐਸ 'ਚ ਟੌਰ ਨਾ ਕਰਾਂ ਤੇ ਮੈਨੂੰ ਡਰ ਵੀ ਨਾ ਹੋਵੇ ਕਿਸੇ।
ਦੇਖੋ ਜੀ, ਠੀਕ ਹੈ, ਜੋ ਆਪਾਂ ਇੱਕ ਫਾਰਮ ਦੇ ਵਿੱਚ ਭਰਨਾ, ਫਾਰਮ ਇੱਕ ਅਹਿਮ ਚੀਜ਼ ਹੁੰਦੀ ਹੈ ਜੋ ਕਿ ਡੀ ਐਸ ਇੱਕ ਸੌ ਸੱਠ ਹੈ। ਜੋ ਚੀਜ਼ਾਂ ਆਪਾਂ ਡੀ ਐਸ ਇੱਕ ਸੌ ਸੱਠ ਦੇ ਵਿੱਚ ਭਰ ਦਿੱਤੀਆਂ, ਜਦੋਂ ਆਪਾਂ ਇੰਟਰਵਿਊ ਲਈ ਜਾਣਾ, ਉਹਨਾਂ ਨੇ ਉਹ ਆਪਣੇ ਨਾਲ ਕ੍ਰਾਸ ਚੈੱਕ ਕਰਨੀ ਚੀਜ਼ਾਂ, ਉਹਨਾਂ ਨੇ ਲੂਪ ਹੋਲ ਲੱਭਣਾ, ਉਹਨਾਂ ਨੇ ਆਪਾਂ ਨੂੰ ਉਲਝਾਉਣਾ ਆ ਚੀਜ਼ਾਂ ਦੇ ਵਿੱਚ।
ਜੀ, ਲੂਪ ਹੋਲ ਲੱਭਣਾ ਉਹਨਾਂ ਨੇ ਉਹਦੇ 'ਚ। ਹੂੰ। ਹੂੰ।
ਇਹ ਵੀ ਬਹੁਤ ਅਹਿਮ ਚੀਜ਼ ਹੁੰਦੀ ਹੈ ਕਿ ਜਦੋਂ ਕਿਸੇ ਨੂੰ ਵੱਡਾ ਡਾਊਟ ਹੋ ਗਿਆ, ਐਮਬੈਸੀ ਨੂੰ ਵੱਡਾ ਡਾਊਟ ਹੋ ਗਿਆ, ਤਾਂ ਉਹ ਮੌਕੇ ਤੇ ਫੜ ਕੇ ਪੁਲਿਸ ਨੂੰ ਬੁਲਾਉਂਦੇ ਆ, ਉਹਨਾਂ ਨੂੰ ਫੜਾ ਦਿੰਦੇ ਆ ਇੰਟਰੋਗੇਟ ਕਰਕੇ ਕਿ ਇਹ ਬੰਦਾ ਸਾਨੂੰ ਫੇਕ ਲੱਗਿਆ, ਇਹਨੇ ਆਹ ਚੀਜ਼ਾਂ ਗਲਤ ਭਰੀਆਂ, ਇਹਦੇ ਆਧਾਰ ਤੇ ਇਹਦੇ ਤੇ ਪਰਚਾ ਕੀਤਾ ਜਾਵੇ।
ਅੱਛਾ। ਹੂੰ। ਚਾਰ ਸੌ ਵੀਹ ਵੀ ਹੋ ਸਕਦੀ ਹੈ ਜੇ ਜਾਲੀ।
ਚਾਰ ਸੌ ਵੀਹ ਬਣਦਾ ਉਹਨਾਂ ਤੇ।
ਹੂੰ ਹੂੰ।
ਠੀਕ ਹੈ, ਤਾਂ ਪਿਛਲੇ ਸਾਲ ਚਨਕਿਆਪੁਰੀ ਦੇ ਵਿੱਚ ਜੋ ਮੈਨੂੰ ਸੁਣਨ ਦੇ ਵਿੱਚ ਆਇਆ, ਉਹ ਤਕਰੀਬਨ ਤਕਰੀਬਨ ਹਜ਼ਾਰ ਪਲੱਸ ਪਰਚਾ ਹੋਇਆ।
ਫਾਰਮ ਵੀ ਆਪ ਭਰੋਗੇ, ਬੱਚੇ ਨੂੰ ਉਸ ਫਾਰਮ ਦੇ ਰਿਗਾਰਡਿੰਗ ਤਿਆਰੀ ਵੀ ਤੁਸੀਂ ਕਰਾਓਗੇ ਇੰਟਰਵਿਊ ਦੀ ਕਿ ਆਹ ਗੱਲਾਂ ਤੈਨੂੰ ਪੁੱਛੀਆਂ ਜਾਣ।
ਸਟਾਰਟਿੰਗ ਤੋਂ ਲੈ ਕੇ ਐਂਡ ਤਾਈਂ।
ਹੂੰ
ਐਂਡ ਦਾ ਮਤਲਬ ਮੇਰਾ ਇਹ ਹੈਗਾ ਕਿ ਜਦੋਂ ਉਹ ਕਿਸੇ ਵੀ ਏਅਰਪੋਰਟ ਜਿੱਥੋਂ ਦੀ ਉਹਨੇ ਟਿਕਟ ਕਰਾਈ, ਜਿੰਨੀ ਦੇਰ ਤੱਕ ਉੱਥੋਂ ਬਾਹਰ ਨਹੀਂ ਹੁੰਦਾ, ਉਹਨੂੰ ਅਸੀਂ ਅਸਿਸਟ ਕਰਨਾ, ਅਸੀਂ ਉਹਨੂੰ ਰਾਹ ਵਿਖਾਉਣਾ, ਤੂੰ ਆਹ ਵਾਲੀ ਚੀਜ਼ ਐਦਾਂ ਬੋਲਣੀ ਆ, ਪੁੱਛੀ ਜਾਵੇਗੀ ਐਦਾਂ ਬੋਲਣੀ ਆ।
ਜੀ ਹੂੰ
ਜੇ ਉੱਥੇ ਫੜਿਆ ਵੀ ਗਿਆ ਤਾਂ ਮੈਂ ਉਹ ਖੁਦ ਆਪਦੀ ਮਰਜ਼ੀ ਦੇ ਨਾਲ ਉਹ ਵਾਲਾ ਦਿਨ ਚੁਣਿਆ, ਮੈਂ ਉਹੋ ਜਿਹੀ ਹਰਕਤ ਕਰਾਂਗਾ ਤੇ ਮੈਨੂੰ ਫੜਨਗੇ, ਮੈਨੂੰ ਫੜਨਗੇ ਤਾਂ ਅੰਦਰ ਲੈ ਕੇ ਜਾਣਗੇ।
ਜੀ ਹੂੰ
ਹੁਣ ਅੰਦਰ ਤਾਂ ਮੈਂ ਵੇਖਣਾ ਆ ਕਿ ਅੰਦਰ ਉਹ ਕੀ ਕੀ ਚੀਜ਼ਾਂ ਪੁੱਛਦੇ ਆ, ਕਿਵੇਂ ਕਿਵੇਂ ਪੁੱਛਦੇ ਆ।
ਨਾਲੇ ਉਸ ਦਿਨ ਤਾਂ ਪੂਰੇ ਅਲਰਟ ਤੇ ਹੁੰਦੇ ਆ।
ਤਾਂ ਮੈਂ ਬਿਲਕੁਲ ਮੈਂ ਗਿਆਰਾਂ ਸਤੰਬਰ ਨੂੰ ਉੱਥੇ ਲੈਂਡ ਹੋਇਆ, ਗਿਆਰਾਂ ਸਤੰਬਰ ਨੂੰ ਹੀ ਹੋਇਆ ਸੀ ਉਹ, ਗਿਆਰਾਂ ਸਤੰਬਰ ਨੂੰ ਲੈਂਡ ਹੋਇਆ।
ਜੀ।
ਉਹੀ ਕੰਮ ਹੋਇਆ, ਮੈਂ ਇਮੀਗ੍ਰੇਸ਼ਨ ਤੇ ਗਿਆ, ਮੈਂ ਥੋੜੀ ਹਰਕਤ ਕੀਤੀ, ਉਹਨਾਂ ਨੇ ਸਾਈਡ ਤੇ ਬੁਲਾ ਲਿਆ। ਉਦੋਂ ਬਾਅਦ ਤਕਰੀਬਨ ਤਿੰਨ ਤੋਂ ਸਾਢੇ ਤਿੰਨ ਘੰਟੇ ਉਹਨਾਂ ਨੇ ਮੈਨੂੰ ਇੰਟਰੋਗੇਟ ਕੀਤਾ, ਪੂਰੀ ਗ੍ਰਿਲਿੰਗ ਕੀਤੀ।
ਹੂੰ ਗ੍ਰਿਲਿੰਗ ਕੀਤੀ ਪੂਰੀ। ਹੂੰ
ਤੇ ਜਿੱਥੇ ਪੰਤਾਲੀ ਪੰਜਾਹ ਲੱਖ ਰੁਪਈਆ ਡੌਂਕੀ ਤੇ ਲਾਉਣਾ, ਉੱਥੇ ਹੀ ਪੰਦਰਾਂ ਸੋਲਾਂ ਲੱਖ ਰੁਪਏ ਦੇ ਵਿੱਚ ਤੁਹਾਡਾ ਇੱਕ ਵੀਜ਼ਾ ਲਵਾ ਕੇ ਦਿਆਂਗੇ। ਸਟੱਡੀ ਵੀਜ਼ਾ ਲਵਾ ਲਓ ਤੁਸੀਂ, ਵਿਜ਼ਟਰ ਵੀਜ਼ਾ ਲਵਾ ਲਓ, ਠੀਕ ਹੈ, ਕੋਈ ਵੀ ਵੀਜ਼ਾ ਲਵਾ ਲਓ। ਜਦੋਂ ਤੁਹਾਡੀ ਯੂ ਐਸ ਦੇ ਵਿੱਚ ਲੀਗਲ ਐਂਟਰੀ ਹੁੰਦੀ ਪਈ ਹੈ ਤਾਂ ਤੁਹਾਡੇ ਕੋਲ ਬਹੁਤ ਸਾਰੇ ਰਸਤੇ ਆ ਉੱਥੇ ਜਾ ਕੇ ਆਪਦੇ ਵੀਜ਼ੇ ਨੂੰ ਕਨਵਰਟ ਕਰਨ ਦੇ ਵੀ। ਬਟ ਡੌਂਕੀ ਵਾਲੇ ਬੰਦੇ ਕੋਲ ਸਿਰਫ ਅਸਾਈਲਮ ਦੀ ਹੀ ਆਪਸ਼ਨ ਹੈ, ਜਿਹਨੂੰ ਪੋਲੀਟੀਕਲ ਸਟੇ ਕਹਿ ਦਿੱਤਾ, ਉਹ ਰਿਫਿਊਜੀ ਵਾ, ਉਹਦੇ ਕੋਲ ਆਪਸ਼ਨ ਹੀ ਕੋਈ ਨਹੀਂ ਹੈਗੀ ਹੋਰ।
ਉਹਨੇ ਤਾਂ ਰਿਫਿਊਜ ਹੀ ਭਾਲਣਾ ਵੀ ਮੇਰੀ ਜਾਨ ਨੂੰ ਖਤਰਾ। ਹੂੰ ਹੂੰ ਹੂੰ
ਜਿਹੜਾ ਬਾਰਡਰ ਟੱਪ ਕੇ ਆਇਆ ਤਾਂ ਉਹ ਉਹੀ ਕਹੇਗਾ ਕਿ ਮੇਰੀ ਜਾਨ ਨੂੰ ਖਤਰਾ ਜੀ।
ਹੂੰ
ਤਾਂ ਉਹ ਬੰਦਾ ਡਾਇਰੈਕਟਲੀ ਕਦੇ ਇੰਡੀਆ ਦੇ ਵਿੱਚ ਐਂਟਰ ਨਹੀਂ ਹੋ ਸਕਦਾ। ਉੱਥੇ ਚਾਹੇ ਗ੍ਰੀਨ ਕਾਰਡ ਹੋ ਜਾਏ, ਸਾਰਾ ਕੁਝ ਹੋ ਜਾਏ, ਉਹ ਡਾਇਰੈਕਟਲੀ ਇੰਡੀਆ ਦੇ ਵਿੱਚ ਐਂਟਰ ਨਹੀਂ ਕਰ ਸਕਦਾ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਤਾਂ ਅੱਜ ਸਾਡੇ ਨਾਲ ਨੇ ਬਾਈ ਸੀ ਐਸ ਐਸ ਗਲੋਬਲ ਤੋਂ ਸ਼ਰਨ ਕੰਬੋਜ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੁਝ ਕੁ ਅਜਿਹੇ ਤਰੀਕੇ ਨੇ ਜੋ ਤੁਹਾਨੂੰ ਦੱਸਣੇ ਕਿਸੇ ਨੇ ਨਹੀਂ, ਤੇ ਨਾ ਹੀ ਤੁਹਾਨੂੰ ਅਜਿਹਾ ਸ਼ਖਸ ਮਿਲਣਾ ਜੋ ਇੰਨੇ ਭਰੋਸੇਯੋਗ ਤਰੀਕੇ ਦੇ ਨਾਲ ਕੰਮ ਕਰੇ। ਇਹ ਵੀ ਤਾਂ ਕਿਹਾ ਜਾਂਦਾ ਹੈ ਕਿ ਫਰਾਡ ਵੀ ਬਹੁਤ ਹੋ ਰਹੇ ਨੇ, ਲੱਖਾਂ ਦੇ ਲੱਖ ਫਸੇ ਨੇ ਲੋਕਾਂ ਦੇ। ਗੱਲਬਾਤ ਕਰਦੇ ਹਾਂ, ਸੱਚ ਜਾਣਾਂਗੇ, ਰਾਹ ਵਿਖਾਵਾਂਗੇ। ਸਤਿ ਸ਼੍ਰੀ ਅਕਾਲ ਬਾਈ, ਬਹੁਤ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਜਿਸ ਤਰੀਕੇ ਮੈਂ ਕਿਹਾ ਬਈ ਮੁੰਡੇ ਫਿਰ ਖੁਦਕੁਸ਼ੀਆਂ ਕਰਦੇ ਨੇ, ਤੇ ਲੋਕਾਂ ਨੂੰ ਤਾਂ ਹੁਣ ਐਂ ਲੱਗ ਰਿਹਾ ਵੀ ਇੱਕ ਰਾਹ ਸੀ ਜਿਹੇ ਜਿਹਾ ਮਰਜ਼ੀ ਸੀ, ਪਰ ਅਸੀਂ ਜਾ ਤਾਂ ਰਹੇ ਸੀ, ਹੁਣ ਉਹ ਵੀ ਬੰਦ ਹੋ ਗਿਆ, ਤਾਂ ਫਿਰ ਹੁਣ ਕੈਨੇਡਾ ਪੀਆਰ ਵਾਲੇ ਘਰੇ ਹੀ ਬਹਿਣ।
ਸਤਿ ਸ਼੍ਰੀ ਅਕਾਲ ਜੀ। ਜੀ ਨਹੀਂ, ਬਿਲਕੁਲ ਨਹੀਂ। ਕੈਨੇਡਾ ਪੀਆਰ ਉਵੇਂ ਹੀ ਚੱਲੇਗੀ ਜਿਵੇਂ ਪਹਿਲਾਂ ਚੱਲਦੀ ਸੀ।
ਜੀ।
ਬਸ ਥੋੜਾ ਜਿਹਾ ਇਹ ਹੈ ਕਿ ਰੂਲ ਨੂੰ ਥੋੜਾ ਜਿਹਾ ਉਹਨਾਂ ਨੇ ਸੁਧਾਰ ਕੀਤਾ ਹੈ।
ਹੂੰ
ਪਹਿਲਾਂ ਜਿਹੜੇ ਖੁੱਲਮ ਖੁੱਲ੍ਹਾ ਉਹਨਾਂ ਨੇ ਛੱਡਿਆ ਹੋਇਆ ਸੀਗਾ ਸਭ ਕੁਝ, ਉਹਦੇ ਤੇ ਹੁਣ ਕਹਿ ਲਓ ਵੀ ਇੱਕ ਫਿਲਟਰ, ਇੱਕ ਛਾਨਣੀ ਲਾਤੀ ਉਹਨਾਂ ਨੇ ਕਿ ਸਾਨੂੰ ਇਹੋ ਜਿਹੇ ਬੰਦੇ ਹੀ ਚਾਹੀਦੇ ਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜੋ ਚੀਜ਼ਾਂ ਉੱਭਰ ਕੇ ਆਈਆਂ, ਨੌਜਵਾਨ ਮੁੰਡਿਆਂ ਨੇ ਇੱਧਰ Punjab ਦੇ ਵਿੱਚ ਕਹਿ ਲਓ, ਇੰਡੀਆ ਦੇ ਵਿੱਚ ਕਹਿ ਲਓ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਕਹਿ ਲਓ, ਜਿਹੜੀਆਂ ਮੌਤਾਂ ਹੋਈਆਂ, ਉਹਦਾ ਰੀਜ਼ਨ ਇਹ ਕਿ ਕੁੜੀ ਇੱਥੋਂ ਵਿਆਹ ਕਰਾ ਕੇ ਬਾਹਰ ਚਲੀ ਗਈ, ਵਾਅਦਾ ਇਹ ਹੋਇਆ ਸੀਗਾ ਕਿ ਮੁੰਡੇ ਨੂੰ ਨਾਲ ਲੈ ਕੇ ਜਾਵੇਗੀ, ਖਰਚਾ ਮੁੰਡੇ ਵਾਲੇ ਕਰਨਗੇ, ਫੀਸ ਜਿਹੜੀ ਹੈਗੀ ਉਹ ਮੁੰਡੇ ਵਾਲੇ ਭਰਨਗੇ, ਵਿਆਹ ਤੇ ਜਿਹੜਾ ਖਰਚਾ ਹੈਗਾ ਉਹ ਵੀ ਉਹ ਕਰਨਗੇ।
ਜੀ ਹੂੰ ਹੂੰ
ਉਹ ਕਰਨ ਦੇ ਬਾਵਜੂਦ ਵੀ ਜਦੋਂ ਕੁੜੀ ਉੱਥੇ ਚਲੀ ਜਾਂਦੀ ਆ ਜਾਂ ਮੁੰਡਾ ਉੱਥੇ ਚਲਾ ਜਾਂਦਾ ਆ, ਕੋਈ ਵੀ ਵਾਈਸ ਵਰਸਾ, ਤਾਂ ਉੱਥੇ ਜਾ ਕੇ ਉਹ ਬਦਲ ਗਏ।
ਜੀ,
ਉੱਥੇ ਜਾ ਕੇ ਉਹਨਾਂ ਨੇ ਕਾਗਜ਼ ਨਹੀਂ ਭੇਜੇ, ਸਪਾਊਸ ਦਾ ਵੀਜ਼ਾ ਨਹੀਂ ਲੱਗਿਆ ਜਾਂ ਕਿਸੇ ਹੋਰ ਤਰੀਕੇ ਕਰਕੇ ਵੀਜ਼ਾ ਨਹੀਂ ਲੱਗਿਆ, ਉਹ ਫਿਰ ਇੱਥੇ ਫੈਮਲੀਆਂ ਦੇ ਵਿੱਚ ਡਿਸਪਿਊਟ ਹੋਣੇ ਸ਼ੁਰੂ ਹੋ ਗਏ, ਲੜਾਈਆਂ ਪੈਣੀਆਂ ਸ਼ੁਰੂ ਹੋ ਗਈਆਂ।
ਹੂੰ
ਤਾਂ ਉਸ ਚੀਜ਼ ਨੂੰ ਜਿਹੜੇ ਪਿਛਲੇ ਸਾਲਾਂ ਦੇ ਵਿੱਚ ਤੁਸੀਂ ਵੇਖਿਆ ਕਿੰਨੀਆਂ ਮੌਤਾਂ ਹੋਈਆਂ, ਤਾਂ ਉਹ ਚੀਜ਼ਾਂ ਨੂੰ ਨਿਗਾਹ ਦੇ ਵਿੱਚ ਰੱਖਦੇ ਹੋਏ, ਸਾਰਾ ਕੁਝ ਵਿਊ ਕਰਦੇ ਹੋਏ, ਤੇ ਗਵਰਨਮੈਂਟ ਨੇ ਇਹ ਵਾਲੇ ਸਟੈਪ ਲਏ ਆ ਕਿ ਜਿਹੜਾ ਬਾਰ੍ਹਵੀਂ ਪਾਰ ਬੱਚਾ ਹੁੰਦਾ, ਜਿਹਨੇ ਬਾਰ੍ਹਵੀਂ ਕੀਤੀ ਹੁੰਦੀ ਆ, ਉਹ ਹਾਲੇ ਇੰਨਾ ਮੈਚੁਰ ਨਹੀਂ ਹੁੰਦਾ।
ਜੀ। ਹੂੰ
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ।
ਜੀ।
ਕੈਨੇਡਾ ਦੇ ਵਿੱਚ ਜਾ ਰਹੇ ਆ, ਉੱਥੇ ਜਾ ਕੇ ਉਹਨਾਂ ਕੋਲ ਇੰਨੀ ਕਹਿ ਲਓ ਪੋਟੈਂਸ਼ੀਅਲ ਵੀ ਨਹੀਂ ਹੁੰਦੀ, ਇੰਨੇ ਸਟਰੋਂਗ ਵੀ ਨਹੀਂ ਹੁੰਦੇ ਕਿ ਉਹ ਚੀਜ਼ਾਂ ਨੂੰ ਜਰ ਜਾਣ। ਥੋੜਾ ਜਿਹਾ ਔਖਾ ਟਾਈਮ ਆਇਆ, ਉਹ ਦਬ ਜਾਂਦੇ ਆ, ਡਿਪਰੈਸ਼ਨ ਦੇ ਵਿੱਚ ਚਲੇ ਗਏ। ਹੁਣ ਤੁਸੀਂ ਕੈਨੇਡਾ 'ਚ ਵੇਖ ਲਓ, ਕੈਨੇਡਾ 'ਚ ਕਿੰਨੀਆਂ ਮੌਤਾਂ ਹੋ ਰਹੀਆਂ।
ਜੀ।
ਤਾਂ this is all a part of depression. ਉਹ ਡਿਪਰੈਸ਼ਨ ਕਰਕੇ ਆ ਜ਼ਿਆਦਾਤਰ ਜੋ ਮੌਤਾਂ ਹੁੰਦੀਆਂ।
ਇਹ ਵੀ ਆਪਣੇ ਕਹਿੰਦੇ ਨੇ ਕਿ ਇੱਥੋਂ ਤਾਂ ਆਪਾਂ ਮੋਹਾਲੀ ਤੋਂ ਰੋਪੜ ਕੁੜੀ ਇਕੱਲੀ ਨਹੀਂ ਭੇਜਦੇ, ਤੇ ਫਿਰ ਕੈਨੇਡਾ ਆਪਾਂ ਸਾਰਾ ਕੁਝ ਉਹਦੇ ਸਿਰ ਤੇ ਪਾ ਦਿੰਦੇ ਹਾਂ।
ਇਹ ਇਹ ਬਹੁਤ ਵੱਡੀ ਗੱਲ ਹੈ ਕਿ ਆਪਾਂ ਜੇ ਪਿੰਡੋਂ ਕੁੜੀ ਨੂੰ ਸ਼ਹਿਰ ਤੋਰਨਾ ਹੈ, ਨੇੜੇ ਦੇ ਸ਼ਹਿਰ ਹੀ ਤੋਰਨਾ, ਤਾਂ ਨਾਲ ਕੋਈ ਵੱਡਾ ਬੰਦਾ ਨਾਲ ਜਾਂਦਾ, ਚਾਚਾ ਚਲਾ ਗਿਆ, ਤਾਇਆ ਚਲਾ ਗਿਆ ਜਾਂ ਕੁੜੀ ਦਾ ਭਰਾ ਚਲਾ ਗਿਆ।
ਜੀ ਜੀ। ਹੂੰ
ਤਾਂ ਐਡੇ ਵੱਡੇ ਮੁਲਕ ਦੇ ਵਿੱਚ ਤੋਰਨਾ, ਉਹ ਵੀ ਇੱਥੋਂ ਕੱਲੀ ਨੂੰ, ਤੇ ਫਿਰ ਨਹੀਂ ਸੰਗ ਖਾਂਦੇ।
ਜੀ। ਹੂੰ ਹੂੰ
ਕਿਉਂ? ਕਿਉਂਕਿ ਉਹ ਪਿੱਛੇ ਇੱਕ ਉਹਨਾਂ ਨੂੰ ਵੇਖਦਾ ਪਿਆ ਕਿ ਇਹ ਬਾਹਰ ਜਾਵੇਗੀ, ਚਲੋ ਸੈਟਲ ਹੁੰਦੀ ਵੀ, ਬਟ ਇੱਕ ਪੈਸਾ ਵੀ ਇੱਕ ਮੁੱਖ ਚੀਜ਼ ਆ ਕਿ ਸਾਨੂੰ ਪੈਸਾ ਕਮਾ ਕੇ ਦੇਣਾ ਆ, ਅਸੀਂ ਲਾਇਆ ਆ ਤੇ ਪੈਸਾ ਕਮਾ ਕੇ ਦੇਣ ਵੀ ਗੇ, ਠੀਕ ਹੈ।
ਜੀ। ਹੂੰ ਹੂੰ
ਤਾਂ ਉਹ ਆਉਣ ਵਾਲੇ ਫਿਊਚਰ ਨੂੰ ਵੇਖ ਕੇ ਜ਼ਿਆਦਾ ਚੱਲਦੇ, ਬਟ ਜੋ ਦਿੱਕਤਾਂ ਬੱਚੇ ਤੇ ਉੱਥੇ ਆਉਂਦੀਆਂ ਪਈਆਂ, ਉਹਨੂੰ ਕਲੀਅਰਲੀ ਕਿਸੇ ਨੇ ਵੀ ਅੱਜ ਤੱਕ ਵਿਸਥਾਰ ਦੇ ਵਿੱਚ ਵਿਖਾਇਆ ਨਹੀਂਗਾ।
ਤੇ ਮੰਨ ਲਓ ਬਈ ਹੁਣ ਇਸ ਤਰੀਕੇ ਕੋਈ ਚਲਾ ਵੀ ਗਿਆ ਤਾਂ ਉਹਨੂੰ ਵਰਕ ਵੀਜ਼ਾ ਨਹੀਂ ਮਿਲਣਾ, ਯਾਨੀ ਕਿ ਘਰ ਵਾਲੀ ਨੇ ਜੇ ਘਰ ਵਾਲਾ ਸੱਦ ਲਿਆ ਤਾਂ ਘਰ ਵਾਲਾ ਕੰਮ ਨਹੀਂ ਕਰ ਸਕੇਗਾ, ਵਰਕ ਵੀਜ਼ਾ ਨਹੀਂ ਉਹਨੂੰ ਮਿਲਣਾ, ਇਸ ਤਰੀਕੇ ਕੋਈ ਚਲਾ ਵੀ ਜਾਂਦਾ ਤਾਂ ਸਪਾਊਸ।
ਦੇਖੋ, ਜਿਹੜੇ ਬਾਰ੍ਹਵੀਂ ਤੋਂ ਬਾਅਦ ਬੱਚੇ ਜਾ ਰਹੇ ਆ, ਜਿਹੜੇ ਅੰਡਰਗ੍ਰੈਡ ਕੋਰਸਿਸ ਦੇ ਵਿੱਚ ਆਏ, ਡਿਪਲੋਮਾ ਜਾਂ ਡਿਗਰੀ ਆ, ਉਹਨਾਂ ਦੇ ਸਪਾਊਸ ਨੂੰ, ਮਤਲਬ ਜਿਹੜੇ ਸਤਾਰਾਂ ਅਠਾਰਾਂ ਸਾਲ ਦੀ ਉਮਰ ਤੋਂ ਬਾਅਦ ਵਿਆਹ ਕਰਾ ਰਹੇ ਆ, ਉਹਨਾਂ ਦੇ ਜਿਹੜੇ ਸਪਾਊਸ ਹੈਗੇ ਆ, ਘਰ ਵਾਲਾ ਜਾਂ ਘਰ ਵਾਲੀ, ਉਹਨਾਂ ਨੂੰ ਉਹਨਾਂ ਨੇ ਵਰਕ ਪਰਮਿਟ ਨਹੀਂ ਦੇਣਾ ਹੈਗਾ।
ਜੀ। ਹੂੰ
ਇਹ ਵਾਲੀ ਚੀਜ਼ ਉਹਨਾਂ ਨੇ ਕੀਤੀ ਆ। ਤਾਂ ਜਿਹੜੇ ਗ੍ਰੈਜੂਏਟ ਤੋਂ ਬਾਅਦ ਜਾ ਰਹੇ ਆ, ਤਾਂ ਉਹਨਾਂ ਨੂੰ ਆਬਵੀਅਸਲੀ ਉਹ ਸੇਮ ਰੂਲ ਹੀ ਆ, ਉਹਨਾਂ ਦੇ ਸਪਾਊਸ ਨੂੰ ਵਰਕ ਪਰਮਿਟ ਮਿਲੇਗਾ, ਜਿਹੜਾ ਵੀ ਕੋਈ ਜਾ ਰਿਹਾ ਗ੍ਰੈਜੂਏਸ਼ਨ ਤੋਂ ਬਾਅਦ ਉੱਥੇ।
ਜੀ। ਤੇ ਇਹਦਾ ਫਿਰ ਹੁਣ ਤਰੀਕਾ ਕੀ ਹੈ? ਮੰਨ ਲਓ ਬਈ ਕਿਸੇ ਨੇ ਆਪਣੀ ਫੈਮਿਲੀ ਦੇ ਨਾਲ ਜਾਣਾ, ਮਿਸਿਸ ਦੇ ਨਾਲ ਜਾਣਾ, ਸਪਾਊਸ ਦੇ ਨਾਲ ਜਾਣਾ, ਪੀਆਰ ਹੋ ਕੇ ਜਾਣਾ।
ਜੀ
ਸਾਰਿਆਂ ਦੀ ਅੱਜ ਕੱਲ ਮੈਂ ਸੁਣਿਆ, ਅਸੀਂ ਵੀ ਮਿਲਦੇ ਰਹਿੰਦੇ ਹਾਂ, ਲੋਕ ਬਹੁਤ ਕਹਿੰਦੇ ਆ ਯਾਰ ਘਰ ਵਾਲੀ ਨਾਲ ਹੀ ਜਾਣਾ, ਬੱਚਾ ਵੀ ਆ ਜਾਂ ਜਿਵੇਂ ਵੀ ਹੋਣਾ ਪੀਆਰ, ਇੱਥੋਂ ਪੀਆਰ ਹੋ ਕੇ ਜਾਣਾ, ਕੋਈ ਹੈ ਹੱਲ?
ਵੇਖੋ ਕਰਨ ਜੀ, ਸਭ ਤੋਂ ਵੱਡੀ ਚੀਜ਼ ਇਹ ਹੈਗੀ ਆ ਕਿ ਹਾਲੇ ਤੱਕ ਵੀ Punjab ਦੇ ਯੂਥ ਨੂੰ, ਮੈਂ ਕਹਾਂਗਾ ਨੱਬੇ ਪਰਸੈਂਟ ਬੰਦਿਆਂ ਨੂੰ ਇਹ ਨਹੀਂ ਕਲੀਅਰ ਹੈਗਾ ਕਿ ਸਾਡਾ ਬੇਸਿਕ ਏਮ ਕੀ ਹੈ।
ਹੂੰ ਜੀ।
ਪਹਿਲਾ ਨੰਬਰ ਤਾਂ ਉਹਨਾਂ ਨੂੰ ਕੰਟਰੀ ਨਹੀਂ ਪਤਾ ਕਿ ਕਿਹੜੀ ਕੰਟਰੀ ਦੇ ਵਿੱਚ ਜਾ ਕੇ ਅਸੀਂ ਕਿਵੇਂ ਸੈਟਲ ਹੋਣਾ ਆ, ਕੀ ਕਰਨਾ ਆ ਉੱਥੇ, ਕੋਈ ਫਿਊਚਰ ਪਲਾਨਿੰਗ ਨਹੀਂ ਹੈਗੀ ਉਸ ਚੀਜ਼ ਦੀ।
ਹੂੰ
ਕੈਨੇਡਾ ਤੋਂ ਰਿਫਿਊਜ਼ ਹੋਇਆ, ਉਹ ਕਹਿੰਦੇ ਜੀ ਆਸਟ੍ਰੇਲੀਆ ਲਾ ਦਿਓ।
ਹੂੰ
ਆਸਟ੍ਰੇਲੀਆ ਦਾ ਰਿਫਿਊਜ਼ ਹੋਇਆ, ਕਹਿੰਦੇ ਨਿਊਜ਼ੀਲੈਂਡ ਲਾ ਦਿਓ। ਨਿਊਜ਼ੀਲੈਂਡ ਰਿਫਿਊਜ਼ ਹੋਇਆ ਤੇ ਕਹਿੰਦੇ ਯੂਕੇ ਲਾ ਦਿਓ। ਯੂਕੇ ਤੋਂ ਬਾਅਦ ਤੋਂ ਕਹਿੰਦੇ ਕਿਤੇ ਵੀ ਭੇਜ ਦਿਓ, Punjab ਚੋਂ ਕੱਢ ਦਿਓ ਇੱਕ ਵਾਰੀ ਬਸ।
ਹੂੰ ਜੀ।
ਤਾਂ ਉਹ ਇੱਕ ਜਿਹੜਾ ਏਮ ਹੈ ਉਹੀ ਨਹੀਂ ਸੈੱਟ ਹੈਗਾ। ਮੈਂ ਇੱਥੇ ਮੇਨਲੀ ਕੈਨੇਡਾ ਦੀ ਚੀਜ਼ ਦੀ ਗੱਲ ਕਰਦਾ ਹਾਂ।
ਜੀ ਜੀ।
ਕੈਨੇਡਾ ਨੂੰ ਬੇਸਿਕਲੀ ਲੋਕ ਇੱਕ ਇੱਕ ਕਹਿ ਲਓ ਕਿ ਇਮੀਗ੍ਰੈਂਟ ਵੇ ਨਾਲ ਵੇਖਦੇ ਪਏ ਵੀ ਅਸੀਂ ਉੱਥੇ ਪਹੁੰਚਦੇ ਹੋ ਜਾਈਏ, ਅੱਗੇ ਦੀ ਅੱਗੇ ਵੇਖਾਂਗੇ।
ਹੂੰ
ਉਹ ਜਿਹੜੀ ਅੱਗੇ ਦੀ ਅੱਗੇ ਵੇਖਣ ਵਾਲੀ ਚੀਜ਼ ਆ ਨਾ, ਤਾਂ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਤਾਂ ਉਹ ਆ, ਪੁਆਇੰਟ ਇੱਕ ਪਰਸੈਂਟ ਇਕੱਲਾ ਵੀਜ਼ਾ ਆ ਜਿਹਨੇ ਆਪਾਂ ਨੂੰ ਉੱਥੇ ਪਹੁੰਚਦਾ ਕਰਨਾ।
ਜੀ ਹੂੰ
ਤਾਂ ਜਿਹੜੀ ਉਹ ਮੇਜਰ ਚੀਜ਼ ਆ, ਉਹਦੇ ਬਾਰੇ ਉਹ ਨਹੀਂ ਸੋਚਦੇ ਅੱਜ ਕੱਲ੍ਹ।
ਹੂੰ
ਉਹ ਮੇਜਰਲੀ ਕੀ ਆ ਕਿ ਪਹਿਲਾਂ ਤਾਂ ਏਮ ਕਲੀਅਰ ਕਰਨ ਕਿ ਬੇਸਿਕਲੀ ਉਹ ਸਟੱਡੀ ਨੂੰ ਐਜ਼ ਅ ਪਾਥਵੇ ਕੋਰਸ ਲੈ ਕੇ ਚੱਲੇ ਆ, ਮਤਲਬ ਕਿ ਉੱਥੇ ਸਿਰਫ ਪਹੁੰਚਣ ਵਾਸਤੇ ਉਹ ਸਟੱਡੀ ਲੈ ਰਹੇ ਆ, ਇੱਕ ਜ਼ਰੀਆ ਬਣਾਇਆ ਹੋਇਆ, ਠੀਕ ਹੈ, ਜਾਂ ਫਿਰ ਉਹਨਾਂ ਨੇ ਵਰਕ ਕਰਨਾ ਆ, ਜਾਂ ਫਿਰ ਉਹ ਪੀਆਰ ਦੇ ਪਿੱਛੇ ਚੱਲੇ ਆ।
ਇੱਕ ਜ਼ਰੀਆ ਬਣਾਇਆ ਉਹਨਾਂ ਨੇ। ਹੂੰ ਜੀ।
ਤਾਂ ਨੜਿਨਵੇਂ ਪਰਸੈਂਟ ਲੋਕਾਂ ਦੀ ਜਿਹੜੀ ਕਹਿ ਲਓ ਚੋਇਸ ਹੈਗੀ ਆ, ਮੈਂ ਪੁੱਛਿਆ ਜਿਨ੍ਹਾਂ ਨੂੰ ਵੀ, ਤਾਂ ਉਹ ਕਹਿੰਦੇ ਕਿ ਅਸੀਂ ਤਾਂ ਪੀਆਰ ਵਾਸਤੇ ਚੱਲੇ ਆ। ਮੈਂ ਕਿਹਾ ਫਿਰ ਸਟੱਡੀ ਵਾਸਤੇ ਕਿਉਂ ਜਾ?
ਵੀ ਜਾਂ ਇਕੱਲਾ ਪੜ੍ਹਨ ਜਾਣਾ ਘੱਟ ਹੀ ਲੱਭਿਆ ਹੋਣਾ ਕੋਈ, ਪੈਸੇ ਇਕੱਠੇ ਇਕੱਠੇ ਕਰਕੇ ਮੁੜਨਾ ਕੁਛ ਕੁ ਹੋਣਗੇ, ਪਰ ਜ਼ਿਆਦਾ ਪੀਆਰ ਵਾਲੇ ਹੀ ਆ।
ਹਾਂ, ਬਹੁਤ ਰੇਅਰ ਜੀ, ਬਿਲਕੁਲ। ਵੇਖੋ, ਹੁਣ ਜਿਹਨੇ ਪੜ੍ਹਨ ਜਾਣਾ ਆ, ਉਹ ਕਹਿੰਦਾ ਕਿ ਮੈਂ ਬਾਹਰ ਪੜ੍ਹ ਕੇ ਆਵਾਂਗਾ, ਉਦੋਂ ਬਾਅਦ ਇੰਡੀਆ ਦੇ ਵਿੱਚ ਆਵਾਂਗਾ ਤਾਂ ਮੈਨੂੰ ਥੋੜ੍ਹੀ ਜਿਹੀ ਜੌਬ ਵਧੀਆ ਮਿਲ ਜੂਗੀ ਕੰਪਨੀ ਦੇ ਵਿੱਚ।
ਜੀ ਜੀ
ਜੇ ਕੋਈ ਵਰਕ ਕਰਨ ਜਾ ਰਿਹਾ, ਦੋ ਸਾਲ ਦਾ ਤਿੰਨ ਸਾਲ ਦਾ ਵਰਕ ਕੀਤਾ, ਤਾਂ ਉਹ ਵਰਕ ਐਕਸਪੀਰੀਅੰਸ ਲੈ ਕੇ ਜੇ ਇੰਡੀਆ 'ਚ ਵਾਪਸ ਆਉਂਦਾ ਤਾਂ ਇੱਥੋਂ ਦੀ ਕੰਪਨੀਜ਼ ਉਹਨੂੰ ਵਧੀਆ ਐਪਰੀਸ਼ੀਏਟਡ ਜੌਬਸ ਮਿਲ ਜਾਂਦੀਆਂ, ਉਹਨੂੰ ਇੱਕ ਚੰਗੇ ਵੇਜ ਰੇਟ ਦੇ ਉੱਤੇ, ਚੰਗੀ ਸੈਲਰੀ ਦੇ ਉੱਤੇ ਜੌਬਸ ਮਿਲਦੀਆਂ।
ਹੂੰ ਹੂੰ
ਤਾਂ ਆਪਣੇ Punjab ਵਾਲੇ ਇਹ ਨਹੀਂ ਸੋਚਦੇ ਹੈਗੇ, ਉਹ ਤਾਂ ਸਿੱਧਾ ਪੀਆਰ ਤੇ ਹਿੱਟ ਮਾਰਨੀ ਉਹਨਾਂ ਨੇ।
ਜੀ।
ਤੇ ਜੇ ਪੀਆਰ ਤੇ ਹਿੱਟ ਮਾਰਨੀ ਤਾਂ ਹੋਰ ਬਥੇਰੇ ਰਸਤੇ, ਫਿਰ ਤੁਸੀਂ ਸਟੱਡੀ ਪਿੱਛੇ ਕਿਉਂ ਪੈਣਾ ਜਾਂ ਇਕੱਲੇ ਵਰਕ ਦੇ ਪਿੱਛੇ ਕਿਉਂ ਪੈਣਾ?
ਹੂੰ
ਤੁਸੀਂ ਸਿੱਧਾ ਫਿਰ ਪੀਆਰ ਨੂੰ ਅਪਰੋਚ ਕਰੋ।
ਉਹ ਕੀ ਤਰੀਕਾ ਬਈ? ਉਹ ਵੀ ਕੋਈ ਹੁਣ ਜਿਹੜੇ ਦੇਖ ਰਹੇ ਹੋਣਗੇ, ਕੋਈ ਰਾਹ ਪਾਓ ਤਾਂ ਸਹੀ ਉਹਨਾਂ ਨੂੰ।
ਦੇਖੋ, ਪੀਆਰ ਦੇ ਵਿੱਚ ਬਹੁਤ ਸਾਰੇ ਕੈਨੇਡਾ ਦੇ ਕੋਈ ਇੱਕ ਪ੍ਰੋਗਰਾਮ ਨਹੀਂ ਹੈਗਾ, ਇਹਨਾਂ ਦੇ ਬਹੁਤ ਸਾਰੇ ਪ੍ਰੋਗਰਾਮਸ ਆ ਜਿਨ੍ਹਾਂ ਦੇ ਥਰੂ ਆਪਾਂ ਪੀਆਰ ਕਰਵਾ ਸਕਦੇ ਹਾਂ। ਤਾਂ ਮੋਸਟਲੀ ਜਿਹੜੇ ਵੇਜ਼ ਹੈਗੇ ਆ, ਉਹ ਜਿਹੜੇ ਪਤਾ ਹੈ that is express entry ਤੇ ਪੀਐਨਪੀ।
ਜੀ।
ਜ਼ਿਆਦਾਤਰ ਲੋਕਾਂ ਨੂੰ ਸਿਰਫ ਇਹ ਪਤਾ, ਤੇ ਉਹਨਾਂ ਦੇ ਥੱਲੇ ਕਿਹੜੇ ਕਿਹੜੇ ਆਉਂਦੇ ਆ, ਆਈਐਮਪੀ ਦੇ ਵਿੱਚ ਕਿਹੜੇ ਕਿਹੜੇ ਚੀਜ਼ਾਂ ਆਉਂਦੀਆਂ ਥੱਲੇ, ਉਹ ਹਾਲੇ ਵਿਸਥਾਰ ਦੇ ਵਿੱਚ ਨਹੀਂ ਦੱਸੀਆਂ ਗਈਆਂ, ਨਾ ਹੀ ਕਿਸੇ ਨੇ ਉਹਦੇ ਤੇ ਕੋਰਲੀ ਕੰਮ ਕੀਤਾ ਹੋਇਆ।
ਹੂੰ
ਤਾਂ ਬਹੁਤ ਸਾਰੇ ਇਦਾਂ ਦੇ ਪ੍ਰੋਗਰਾਮ ਹੈ ਜਿਹਦੇ ਵਿੱਚ ਮੈਂ ਤੁਹਾਨੂੰ ਤੁਹਾਨੂੰ ਸ਼ਾਇਦ ਝੂਠੀ ਲੱਗੇਗੀ ਇਹ ਵਾਲੀ ਗੱਲ ਕਿ ਇੱਕ ਲੀਸਟ ਐਜੂਕੇਸ਼ਨ ਜਿਹੜੀ ਕਿ ਬਾਰ੍ਹਵੀਂ ਹੋ ਗਈ, ਲੀਸਟ ਐਜੂਕੇਸ਼ਨ ਬਾਰ੍ਹਵੀਂ ਆ, ਏਜ ਘੱਟੋ ਘੱਟ ਇੱਕੀ ਸਾਲ ਚਾਹੀਦੀ ਆ, ਤੇ ਬੈਂਡ ਸਕੋਰ ਦੇ ਵਿੱਚ ਜ਼ਿਆਦਾਤਰ ਬੰਦੇ ਜਿਹੜੇ ਆਉਂਦੇ ਆ ਸਾਡੇ ਕੋਲ, ਉਹ ਕਹਿ ਦਿੰਦੇ ਆ ਕਿ ਸਾਨੂੰ ਸਿਰਫ ਪੰਜ ਕੁ ਬੈਂਡ ਅਸੀਂ ਲੈ ਲਾਂਗੇ, ਜਾਂ ਸਾਡੇ ਕੁ ਪੰਜ ਬੈਂਡ ਇਦੋਂ ਉੱਤੇ ਨਹੀਂ ਸਾਡੇ ਆਉਂਦੇ।
ਜੀ ਹੂੰ ਹੂੰ ਜੀ ਇਹ ਹੂੰ
ਮੈਂ ਕਹਿੰਦਾ ਤੁਸੀਂ ਮੈਨੂੰ ਸਾਢੇ ਚਾਰ ਹੀ ਲੈ ਜਾਓ, ਸੀ ਐਲ ਬੀ ਪੰਜ ਕੰਪਲੀਟ ਕਰ ਦਿਓ ਮੈਨੂੰ।
ਅੱਛਾ, ਇਹ ਤਾਂ ਬਈ ਸੱਚੀ ਹੁਣ ਤਾਂ ਬਾਰ੍ਹਵੀਂ ਪਾਸ ਹੋਵੇ, ਇੱਕੀ ਸਾਲ ਉਮਰ ਹੋਵੇ ਤੇ ਸਾਢੇ ਚਾਰ ਬੈਂਡ ਹੋਣ, ਕੈਨੇਡਾ ਪੀਆਰ ਕਰਾ ਦਿਆਂਗੇ ਵਿਦ ਫੈਮਿਲੀ, ਝੂਠ ਹੀ ਲੱਗਣਾ ਬਈ ਇਹ ਤਾਂ।
ਮੈਂ ਉਹੀ ਕਹਿ ਰਿਹਾ, ਝੂਠ ਹੀ ਲੱਗਣਾ।
ਜੀ ਹਾਂ
ਉਹ ਤਾਂ ਪਹਿਲੇ ਸੁਣਦਿਆਂ ਸਾਰ ਹੀ ਕਹਿ ਦੇਣਗੇ ਵੀ ਇਹ ਫਰਾਡ ਹੈ ਜੀ, ਇਹ ਤਾਂ ਪੈਸੇ ਮਾਰਨ ਵਾਲੇ ਬੰਦੇ ਆ।
ਜੀ ਹੂੰ
ਤਾਂ ਉਹ ਚੀਜ਼ਾਂ ਕੁਝ ਇਹੋ ਜਿਹੀਆਂ, ਜਦੋਂ ਉਹ ਤੁਸੀਂ ਕੈਨੇਡਾ ਦੀ ਸਾਈਟ ਤੇ ਜਾ ਕੇ ਵੇਖੋਗੇ, ਜਿਹੜੇ ਉਹ ਪ੍ਰੋਗਰਾਮ ਦੀ ਅਸੀਂ ਗੱਲ ਕਰ ਰਹੇ ਹਾਂ, ਜਦੋਂ ਉਹਨੂੰ ਸਟੱਡੀ ਕਰੋਗੇ ਤਾਂ ਉਹ ਕਲੀਅਰ ਚੀਜ਼ਾਂ ਉਹਦੇ ਵਿੱਚ ਲਿਖੀਆਂ ਹੋਈਆਂ।
ਹੂੰ
ਉਹ ਪਾਰਟਿਕੂਲਰ ਪ੍ਰੋਗਰਾਮ ਦੇ ਉੱਤੇ ਹੀ ਅਸੀਂ ਪੀਆਰ ਕਰਾਉਣਾ। ਸਾਲ ਤੋਂ ਸਵਾ ਸਾਲ ਦੇ ਵਿੱਚ ਵਿੱਚ ਫੁੱਲ ਫੈਮਿਲੀ, ਜੇ ਉਹ ਇੱਥੋਂ ਹੀ ਪੀਆਰ ਹੋ ਕੇ ਜਾਣਾ ਚਾਹੁੰਦੇ ਵੀ ਸਾਡਾ ਕਾਰਡ ਇੱਥੇ ਹੀ ਆਵੇ ਪੀਆਰ ਦਾ, ਉਹ ਵੀ ਮੈਂ ਕਰਵਾ ਕੇ ਦੇ ਸਕਦਾ ਹਾਂ।
ਹੂੰ
ਜੇ ਬੰਦਾ ਕਹਿੰਦਾ ਕਿ ਮੈਂ ਪੀਆਰ ਨੂੰ ਥੋੜ੍ਹਾ ਜਿਹਾ ਵੇਟ ਕਰ ਲਾਂਗਾ, ਪਰ ਮੈਨੂੰ ਕੈਨੇਡਾ ਥੋੜ੍ਹਾ ਜਿਹਾ ਪਹਿਲਾਂ ਪਹੁੰਚਦਾ ਕਰ ਦਿਓ, ਤਾਂ ਛੇਵੇਂ ਸੱਤਵੇਂ ਮਹੀਨੇ ਅਸੀਂ ਪਰਮਿਟ ਲੈ ਕੇ, ਇੱਕ ਵਰਕ ਪਰਮਿਟ ਲੈ ਕੇ ਅਸੀਂ ਉਹਨਾਂ ਨੂੰ ਉੱਥੇ ਪਹੁੰਚਦਾ ਕਰ ਦਿਆਂਗੇ।
ਜੀ। ਤੇ ਇਹਦੇ ਚ ਬਈ ਇੱਕ ਚਲੋ ਹਰ ਕੇਸ 'ਚ ਵੇਰੀ ਕਰ ਸਕਦਾ ਖਰਚਾ, ਪਰ ਅੰਦਾਜ਼ਨ ਮੋਟਾ ਮੋਟਾ ਆਪਾਂ ਲਾਈਏ ਵੀ ਇੰਨੇ ਦਾ ਪੈਕੇਜ ਆ।
ਅੰਦਾਜ਼ਨ ਇਹਦੇ ਵਿੱਚ ਵੈਸੇ ਤਾਂ ਕਿਹਾ ਨਹੀਂ ਜਾ ਸਕਦਾ, ਬਟ ਇਹ ਜਿਹੜੀ ਅਸੀਂ ਡਿਪੈਂਡ ਕਰਦਾ ਹੈ, ਪ੍ਰੋਵਿੰਸ ਤੋਂ ਪ੍ਰੋਵਿੰਸ ਡਿਪੈਂਡ ਕਰਦਾ, ਤਾਂ ਨੀਅਰਲੀ ਗੋਜ਼ ਪੈਂਤੀ ਕੁ ਲੱਖ ਤੋਂ ਲੈ ਕੇ ਪੰਤਾਲੀ ਪੰਜਾਹ ਲੱਖ ਦੇ ਨੇੜੇ ਤੇੜੇ ਜਾ ਕੇ ਗ੍ਰੋਸ ਕਰਦਾ ਹੈ।
ਜੀ। ਹੂੰ ਜੀ ਬ
ਬਟ ਜ਼ਿਆਦਾ ਜਿਹੜਾ ਕੈਪ ਹੈਗਾ ਉਹ ਪੰਤਾਲੀ ਤੋਂ ਲੈ ਕੇ ਪੰਜਾਹ ਲੱਖ ਦੇ ਵਿੱਚ ਵਿੱਚ ਵਾਲਾ।
ਜੀ ਜੀ
ਤੇ ਜੇਕਰ ਕੋਈ ਫੈਮਿਲੀ ਹੈ, ਜਿਵੇਂ ਚਾਰ ਜੀ ਹੈਗੇ ਆ ਫੈਮਿਲੀ, ਹਸਬੈਂਡ ਵਾਈਫ ਤੇ ਦੋ ਬੱਚੇ ਆ, ਠੀਕ ਹੈ, ਤਾਂ ਮੇਰੇ ਹਿਸਾਬ ਨਾਲ ਚਾਲੀ ਲੱਖ ਰੁਪਏ ਦੇ ਵਿੱਚ ਜਾਂ ਪੰਤਾਲੀ ਲੱਖ ਰੁਪਏ ਦੇ ਵਿੱਚ ਜੇ ਚਾਰ ਜਣਾਂ ਨੂੰ ਪੀਆਰ ਮਿਲ ਰਹੀ ਹੈ ਤਾਂ ਇੰਡੀਆ ਇੰਡੀਆ ਤੋਂ ਵੀ ਤਾਂ ਕੁਝ ਵੀ ਨਹੀਂ ਮਾੜਾ।
ਜੀ ਜੀ ਬਿਲਕੁਲ।
ਬੱਚੇ ਤੁਹਾਡੇ ਜਿਹੜੇ ਛੋਟੇ ਆ, ਉਹ ਸਿੱਧਾ ਗਵਰਨਮੈਂਟ ਦੇ ਸਿਰ ਤੇ ਚਲੇ ਜਾਣ, ਜੋ ਉਹਨਾਂ ਦੀ ਪੜ੍ਹਾਈ ਲਿਖਾਈ ਹੈ, ਜੋ ਉਹਨਾਂ ਦਾ ਮੈਡੀਕਲ ਹੈ, ਈਚ ਐਂਡ ਐਵਰੀਥਿੰਗ ਉਹ ਗਵਰਨਮੈਂਟ ਤੇ ਚਲਾ ਜਾਣਾ। ਜੋ ਤੁਸੀਂ ਬੱਚਿਆਂ ਤੇ ਖਰਚਾ ਕਰਨਾ ਸੀਗਾ ਉਹਨਾਂ ਦੀ ਪੜ੍ਹਾਈ ਤੇ, ਉਹ ਤਾਂ ਗਵਰਨਮੈਂਟ ਕਰੇਗੀ ਹੁਣ ਕੈਨੇਡਾ ਦੀ, ਉਹ ਤੁਹਾਡੇ ਪੈਸੇ ਬਚ ਗਏ।
ਹੂੰ ਨਾਲੇ ਜਿੱਥੇ ਜੀ ਆਈ ਸੀ ਡਬਲ ਹੋ ਗਈ, ਪੱਚੀ ਪੱਚੀ ਲੱਖ ਤਾਂ ਇੱਕ ਜਣੇ ਦਾ ਲੱਗ ਰਿਹਾ, ਇੱਥੇ ਚਾਲੀ ਪੰਤਾਲੀ ਚ ਜੇ ਚਾਰ ਜਣੇ ਜਾ ਰਹੇ ਤਾਂ ਘਾਟਾ ਕਾਹਦਾ ਫਿਰ?
ਦੇਖੋ, ਅਲਟੀਮੇਟਲੀ ਇੱਕ ਪੱਚੀ ਲੱਖ ਰੁਪਈਆ ਲਾ ਕੇ ਵੀ ਉਹ ਸਟੱਡੀ ਤੇ ਜਾ ਰਿਹਾ।
ਹੂੰ ਜੀ
ਉਹ ਦੋ ਸਾਲ ਦੀ ਸਟੱਡੀ ਕਰੇਗਾ, ਪਹਿਲਾਂ ਤਾਂ ਦੋ ਸਾਲ ਇੱਕ ਸਾਲ ਦੇ ਲੱਗ ਗਿਆ, ਦੂਜੇ ਸਾਲ ਵੀ ਪੈਸੇ ਦੇਣੇ ਆ ਹਾਲੇ ਸਟੱਡੀ ਤੇ, ਉਹ ਵੀ ਜਾ ਕੇ ਦੇਵੇਗਾ।
ਹੂੰ ਹੂੰ ਬਿਲਕੁਲ।
ਫਿਰ ਉਸ ਤੋਂ ਬਾਅਦ ਉਹ ਵਰਕ ਪਰਮਿਟ ਤੇ ਜਾਵੇਗਾ, ਫਿਰ ਉਹ ਇੱਕ ਸਾਲ ਦਾ ਜਿਹੜਾ ਪੰਦਰਾਂ ਸੌ ਸੱਠ ਘੰਟੇ ਪੂਰੇ ਕਰਕੇ ਉਹ ਐਲੀਜੀਬਲ ਹੋਵੇਗਾ ਸੀਈਸੀ ਕੈਟਾਗਰੀ ਦੇ ਵਿੱਚ, ਉਸ ਤੋਂ ਬਾਅਦ ਉਹ ਆਪਦੀ ਪੀਆਰ ਲਵੇਗਾ।
ਹੂੰ ਹੂੰ
ਮਤਲਬ ਮੋਸਟਲੀ ਕੀ ਆ ਕਿ ਚਾਰ ਸਾਲ, ਸਾਢੇ ਚਾਰ ਸਾਲ ਤੋਂ ਬਾਅਦ ਉਹ ਬੱਚਾ ਪੀਆਰ ਹੋਵੇਗਾ।
ਜੀ
ਤੇ ਇੱਥੇ ਅਸੀਂ ਸਾਲ ਡੇਢ ਸਾਲ ਦੇ ਵਿੱਚ ਇੱਥੇ ਹੀ ਪੀਆਰ ਕਰਾ ਦੇਣਾ, ਇੱਕ ਤਾਂ ਟਾਈਮ ਬਚ ਗਿਆ, ਤਾਂ ਅੱਜ ਦੀ date is time is money, ਠੀਕ ਹੈ ਜੀ।
ਹੂੰ ਬਿਲਕੁਲ, ਨਾਲੇ ਜੇ ਖਰਚੇ ਉਹਦੇ ਕੱਢੀਏ ਅਗਲੇ ਸਾਲਾਂ ਦੀ ਫੀਸ, ਉਹ ਸਮਾਂ ਤੇ ਬਰਾਬਰ ਹੀ ਆ ਜਾਣਾ।
ਉਹ ਕਰਦੇ ਕਰਾਉਂਦੇ ਹੀ ਲੱਖ ਡਾਲਰ ਤੇ ਪਹੁੰਚ ਜਾਂਦਾ।
ਜੀ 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 ਬਿਲਕੁਲ। ਤਾਂ ਇੱਕ ਇਹ ਤਾਂ ਹੋ ਗਈ ਬਈ ਕੈਨੇਡਾ ਦੀ ਗੱਲ। ਨਾਲੇ ਤੁਸੀਂ ਇੱਕ ਵਾਰੀ ਫਿਰ ਤੁਹਾਨੂੰ ਦੁਹਰਾ ਦਿੰਨੇ ਆ ਕਿ ਇੱਕੀ ਸਾਲ ਉਮਰ ਚਾਹੀਦੀ ਆ, ਟਵੈਲਥ ਪਾਸ, ਬਾਰ੍ਹਵੀਂ ਪਾਸ ਹੋਵੇ ਬੱਚਾ, ਸਾਢੇ ਚਾਰ ਬੈਂਡ ਵਾਲਾ ਵੀ ਚੱਲੇਗਾ, ਵਿਦ ਫੈਮਿਲੀ, ਘਰ ਵਾਲੀ, ਘਰ ਵਾਲਾ, ਬੱਚੇ ਦੋ ਜਿੰਨੇ ਵੀ ਹੋਣ ਤਾਂ ਉਹ ਚੱਲ ਜਾਣਗੇ ਬਾਹਰ, ਤੇ ਖਰਚਾ ਪੰਤਾਲੀ ਪੰਜਾਹ ਲੱਖ ਦੇ ਗੇੜ 'ਚ ਆ, ਜਦ ਕਿ ਆਮ ਤੌਰ ਤੇ ਤੁਸੀਂ ਪੱਚੀ ਪੱਚੀ ਲੱਖ ਲਾ ਕੇ ਸਟੱਡੀ ਵੀਜ਼ੇ ਤੇ ਜਾ ਰਹੇ ਹੋ, ਜੀਆਈਸੀ ਤੇ ਉਹਦੀ ਡਬਲ ਹੋਈ ਆ, ਖਰਚੇ ਵੀ ਬਹੁਤ ਵੱਧ ਗਏ ਨੇ।
ਬਿਲਕੁਲ ਬਿਲਕੁਲ
ਤਾਂ ਇੱਕ ਹੋਰ ਸੈਕਿੰਡ ਫੇਵਰਟ ਕੰਟਰੀ ਜਿਹੜਾ ਕੈਨੇਡਾ ਤੋਂ ਬਾਅਦ ਹੁਣ ਪੰਜਾਬੀਆਂ ਦਾ ਕੀ ਪੂਰੇ ਦੇਸ਼ 'ਚ ਹੀ ਮੈਨੂੰ ਲੱਗਦਾ ਚਾਅ ਆ, ਯੂ ਐਸ ਦਾ। ਯੂ ਐਸ ਜਾਣਾ, ਲੋਕੀ ਤਾਰਾਂ ਕੰਧਾਂ ਸਾਰਾ ਕੁਝ ਟੱਪ ਰਹੇ ਆ, ਕਈ ਵਿਚਾਰੇ ਰਾਹ 'ਚ ਹੀ ਪੂਰੇ ਹੋ ਜਾਂਦੇ ਆ, ਉਹਨਾਂ ਦੇ ਪਰਿਵਾਰ ਰੁਲ ਜਾਂਦੇ ਆ।
ਜੀ, ਬਿਲਕੁਲ ਬਿਲਕੁਲ ਬਿਲਕੁਲ।
ਤਾਂ ਬਈ Dunki ਹੀ ਇੱਕ ਤਰੀਕਾ, ਹੁਣ ਤਾਂ ਸ਼ਾਹਰੁਖ ਖਾਨ ਨੇ ਵੀ ਫਿਲਮ ਬਣਾਤੀ, Dunki ਤੋਂ ਇਲਾਵਾ ਕੋਈ ਰਾਹ ਨਹੀਂ ਲੱਭਦਾ ਆਪਾਂ ਨੂੰ, ਕਿਵੇਂ ਜਾ ਸਕਦਾ ਬੰਦਾ ਵੀ ਜਿਹੜਾ ਕਵੇ ਵੀ ਮੇਰਾ ਕਾਗਜ਼ ਵੀ ਮੇਰੇ ਪੂਰੇ ਹੋਣ ਤੇ ਮੈਂ ਲੈਂਡ ਵੀ ਯੂ ਐਸ 'ਚ ਟੌਰ ਨਾ ਕਰਾਂ ਤੇ ਮੈਨੂੰ ਡਰ ਵੀ ਨਾ ਹੋਵੇ ਕਿਸੇ ਦਾ।
ਦੇਖੋ ਜੀ, ਦੇਖੋ ਮੇਨ ਚੀਜ਼ ਤਾਂ ਇਹ ਹੈਗੀ ਕਿ ਜੋ ਚੀਜ਼ ਜ਼ਿਆਦਾ ਨਿਕਲਦੀ ਪਈ ਹੈ ਲੋਕਾਂ ਦੇ ਵਿੱਚੋਂ, ਸਪੋਜ਼ ਕਰੋ ਇੱਕ ਪਿੰਡ ਦਾ ਮੁੰਡਾ ਡੌਂਕੀ ਤੇ ਚਲਾ ਗਿਆ, ਉਹਨਾਂ ਨੂੰ ਸਿਰਫ ਡੌਂਕੀ ਦਾ ਹੀ ਪਤਾ ਕਿ ਅਮਰੀਕਾ ਦੇ ਜਾਣਾ ਆ ਤਾਂ ਅਮਰੀਕਾ ਆਪਾਂ ਡੌਂਕੀ ਦੇ ਥਰੂ ਹੀ ਜਾ ਸਕਦੇ ਹਾਂ।
ਜੀ।
ਇੱਕ ਚਾਨਣਾ ਪਾਉਣਾ ਉਹ ਸਭ ਤੋਂ ਵੱਡੀ ਚੀਜ਼ ਆ, ਠੀਕ ਹੈ ਜੀ।
ਹੂੰ
ਹੁਣ ਚਾਨਣਾ ਕੀ ਹੈ ਕਿ ਉਹ ਲੋਕਾਂ ਨੂੰ ਕਲੀਅਰ ਹੀ ਨਹੀਂ ਹੈਗਾ ਵੀ ਅਮਰੀਕਾ ਦੇ ਵਿੱਚ ਕਿਹੜੇ ਕਿਹੜੇ ਤਰੀਕੇ ਨਾਲ ਐਂਟਰ ਕੀਤਾ ਜਾ ਸਕਦਾ।
ਜੀ ਪਤਾ ਹੀ ਨਹੀਂ ਕੁਛ, ਇੱਕ ਲੰਘ ਗਿਆ ਉਹ ਕਹਿੰਦੇ ਵੀ ਉਹ ਗਿਆ, ਉਹਨਾਂ ਦਾ ਪਹੁੰਚ ਗਿਆ, ਸਾਡਾ ਵੀ ਮਗਰ ਹੀ ਤੋਰ ਦਿਓ ਬਸ।
ਹੁਣ ਦੇਖੋ ਉਹ ਡਰਦੇ ਆ, ਉਹ ਡਰਦੇ ਕਿਸ ਚੀਜ਼ ਤੋਂ ਆ ਕਿ ਸਾਨੂੰ ਤਾਂ ਕਾਗਜ਼ ਸਾਡੇ ਕੋਲ ਹੈ ਨਹੀਂਗੇ, ਠੀਕ ਹੈ ਜੀ।
ਹੂੰ ਜੀ
ਉਦੋਂ ਬਾਅਦ ਇਦਾਂ ਪੁੱਛਣਗੇ, ਇੰਟਰਵਿਊ ਹੋਣੀ ਆ, ਇਹ ਹੋਣਾ, ਉਹ ਸਾਡੇ ਕੋਲ ਨਿਕਲਣਾ ਨਹੀਂਗਾ।
ਹੂੰ ਹੂੰ ਹੂੰ
ਜਦੋਂ ਕਿਸੇ ਚੀਜ਼ ਦੀ ਤਰੀਕੇ ਨਾਲ ਤਿਆਰੀ ਕੀਤੀ ਜਾਵੇਗੀ, ਟਾਈਮ ਟੂ ਟਾਈਮ ਆਪਾਂ ਤਿਆਰੀ ਕਰੀ ਜਾਂਦੇ ਆ, ਪ੍ਰੋਫਾਈਲ ਬਣ ਰਹੀ ਆ ਉਹਨਾਂ ਦੇ ਹਿਸਾਬ ਨਾਲ, ਇੰਟਰਵਿਊ ਦੀ ਪ੍ਰੈਪਰੇਸ਼ਨ ਹੋ ਗਈ ਤਰੀਕੇ ਨਾਲ, ਉਹ ਜਦੋਂ ਐਮਬੈਸੀ ਦੇ ਵਿੱਚ ਚੱਲਿਆ, ਜੋ ਕੁਐਸਚਨ ਉਹਨੂੰ ਉੱਥੇ ਪੁੱਛੇ ਜਾ ਰਹੇ, ਉਹਦੇ ਲਈ ਉਹ ਪਹਿਲਾਂ ਹੀ ਪ੍ਰਿਪੇਅਰਡ ਆ, ਠੀਕ ਹੈ, ਤਾਂ ਉਹ ਤਾਂ ਈਜ਼ੀ ਹੈ।
ਜੀ ਹੂੰ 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 ਉਹ ਪ੍ਰੈਪਰੇਸ਼ਨ ਕੌਣ ਕਰਾਏਗਾ ਬਈ?
ਉਹ ਪ੍ਰਿਪਰੇਸ਼ਨ ਅਸੀਂ ਕਰਾਵਾਂਗੇ।
ਅੱਛਾ, ਤਿਆਰੀ ਵੀ ਤੁਸੀਂ ਕਰਾਓਗੇ, ਕਾਗਜ਼ ਵੀ ਤੁਸੀਂ ਪੂਰੇ ਕਰੋਗੇ।
ਬਿਲਕੁਲ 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 ਬਿਲਕੁਲ।
ਬੰਦੇ ਨੇ ਬਸ ਜਾ ਕੇ ਉੱਥੇ ਜੋ ਉਹਨੂੰ ਸਿਖਾਇਆ ਗਿਆ ਉਹ ਬੋਲਣਾ।
ਇੱਕ ਤਰੀਕਾ ਜੋ ਉਹਨਾਂ ਨੂੰ ਦੱਸਣਾ ਹੈਗਾ, ਇੰਟਰਵਿਊ ਦਾ ਜੋ ਤਰੀਕਾ ਹੁੰਦਾ ਐਕਚੁਅਲ ਦੇ ਵਿੱਚ, ਉਹ ਅਸੀਂ ਦੱਸਣਾ।
ਹੂੰ ਜੀ। ਹੂੰ
ਉਸ ਤਰੀਕੇ ਦੀ ਜੋ ਤਿਆਰੀ ਕਰਵਾਉਣੀ ਉਹ ਵੀ ਅਸੀਂ ਦੱਸਣੀ ਹੈ। ਉਹਨਾਂ ਨਾਲ ਗੱਲਬਾਤ ਕਰਕੇ ਜੋ ਉਹਨਾਂ ਦੀ ਪ੍ਰੋਫਾਈਲ ਬਣਦੀ ਆ, ਉਹਦੇ ਬੇਸਿਸ ਤੇ ਕਿਹੜੇ-ਕਿਹੜੇ ਤਰੀਕੇ ਦੇ ਕੁਐਸਚਨ ਬਣ ਸਕਦੇ ਆ, ਉਹ ਅਸੀਂ ਕਰਕੇ ਦੇਣਾ ਸਭ
ਜੀ। ਅੱਛਾ, ਤੁਸੀਂ ਮਤਲਬ ਫਾਈਲ ਦੀ ਪੂਰੀ ਘੋਖ ਕਰਨੀ ਆ, ਤੁਹਾਨੂੰ ਪਤਾ ਵੀ ਇਹਨੂੰ ਇੰਸਪੈਕਟਰ ਜਾਂ ਜਿਹੜਾ ਵੀ ਅੱਗੇ ਇੰਟਰਵਿਊਅਰ ਬੈਠਾ ਉਹਨੂੰ ਆਹ ਪੁੱਛ ਸਕਦਾ।
ਜੀ। ਦੇਖੋ, ਮੇਨ ਚੀਜ਼ ਫਾਈਲ ਦੀ, ਕੋਈ ਜਿਹੜਾ ਵੀ ਅੱਗੇ ਇੰਟਰਵਿਊ ਹੀ ਬੈਠਾ ਆ ਅੰਬੈਸੀ ਦੇ ਵਿੱਚ, ਉਹ ਆਪਣੇ ਕੋਲ ਪਿੰਡ ਦਾ ਤਾਂ ਹੈ ਨਹੀਂ, ਨਾ ਹੀ ਆਪਣੇ ਇਲਾਕੇ ਦਾ ਹੈਗਾ ਵੀ ਆਪਾਂ ਨੂੰ ਚੰਗੀ ਤਰ੍ਹਾਂ ਜਾਣਦਾ, ਠੀਕ ਹੈ।
ਜੀ।
ਜੋ ਆਪਾਂ ਇੱਕ ਫਾਰਮ ਦੇ ਵਿੱਚ ਭਰਨਾ, ਫਾਰਮ ਇੱਕ ਅਹਿਮ ਚੀਜ਼ ਹੁੰਦੀ ਹੈ ਜੋ ਕਿ ਡੀ ਐਸ ਇੱਕ ਸੌ ਸੱਠ ਹੈ, ਜਿਹਦੇ ਥਰੂ ਉਹਨਾਂ ਨੇ ਆਪਾਂ ਨੂੰ ਜਾਣਨਾ ਹੈ।
ਜੀ।
ਜੋ ਚੀਜ਼ਾਂ ਆਪਾਂ ਡੀ ਐਸ ਇੱਕ ਸੌ ਸੱਠ ਦੇ ਵਿੱਚ ਭਰ ਦਿੱਤੀਆਂ, ਜਦੋਂ ਆਪਾਂ ਇੰਟਰਵਿਊ ਲਈ ਜਾਣਾ, ਉਹਨਾਂ ਨੇ ਉਹ ਆਪਣੇ ਨਾਲ ਕ੍ਰਾਸ ਚੈੱਕ ਕਰਨੀਆਂ ਚੀਜ਼ਾਂ, ਉਹਨਾਂ ਨੇ ਲੂਪ ਹੋਲ ਲੱਭਣਾ, ਉਹਨਾਂ ਨੇ ਆਪਾਂ ਨੂੰ ਉਲਝਾਉਣਾ ਆ ਚੀਜ਼ਾਂ ਦੇ ਵਿੱਚ।
ਜੀ, ਲੂਪ ਹੋਲ ਲੱਭਣਾ ਉਹਨਾਂ ਨੇ ਉਹਦੇ ਚ। ਹੂੰ ਹੂੰ
ਕੋਈ ਕਈ ਵਾਰ ਤਾਂ ਇੰਟਰਵਿਊ ਇਹੋ ਜਿਹੀ ਹੋਈ ਹੈ ਕਿ ਬੰਦਾ ਗਿਆ, ਉਹ ਕਿਤੇ ਟਰੈਵਲ ਨਹੀਂ ਹੈਗਾ, ਉਹਨੂੰ ਕਹਿੰਦੇ ਕਿ ਤੂੰ ਤਾਂ ਜਰਮਨੀ ਗਿਆ ਹੋਇਆ ਸੀ, ਤੂੰ ਤਾਂ ਪਹਿਲਾਂ ਵੀ ਕੈਨੇਡਾ ਗਿਆ ਹੋਇਆ, ਤੈਨੂੰ ਆਹ ਕੰਟਰੀ ਤੋਂ ਵੀ ਮੋੜਿਆ।
ਹੂੰ ਹੂੰ
ਉਹ ਜਿਹੜਾ ਉੱਥੇ ਘਾਬਰ ਗਿਆ, ਯਾਰ ਮੈਂ ਤਾਂ ਗਿਆ ਨਹੀਂ, ਫਾਈਲ ਦੇ ਵਿੱਚ ਪਤਾ ਨਹੀਂ ਕੀ ਭਰਤਾ, ਉੱਥੇ ਚੁੱਪ ਕਰ ਗਏ ਕੁਝ ਵੀ, ਤਾਂ ਵੀਜ਼ਾ ਰਿਜੈਕਟਡ ਆ।
ਹੂੰ
ਤਾਂ ਉੱਥੇ ਯੈਸ, ਤਾਂ ਉੱਥੇ ਬੰਦੇ ਨੂੰ ਕੌਨਫੀਡੈਂਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ। ਹੂੰ
ਜੋ ਚੀਜ਼ਾਂ ਐਕਚੁਅਲ ਦੇ ਵਿੱਚ ਹੈਗੀਆਂ, ਉਹ ਤੁਹਾਨੂੰ ਉੱਥੇ ਥੋੜਾ ਬਹੁਤਾ ਉਲਝਾਉਣਗੇ।
ਜੀ।
ਜੋ ਚੀਜ਼ਾਂ ਐਕਚੁਅਲ ਦੇ ਵਿੱਚ ਹੈਗੀਆਂ, ਉਹ ਤੁਹਾਨੂੰ ਉੱਥੇ ਦੱਸਣੀਆਂ ਪੈਣੀਆਂ।
ਹੂੰ
ਜੇ ਤੁਸੀਂ ਨਹੀਂ ਗਏ ਤਾਂ ਠੋਕ ਕੇ ਕਹੋ ਕਿ ਮੈਂ ਨਹੀਂ ਗਿਆ।
ਜੀ।
ਜੇ ਤੁਸੀਂ ਗਏ ਹੋ ਤਾਂ ਉਹ ਆਲਰੇਡੀ ਡੀ ਐਸ ਇੱਕ ਸੌ ਸੱਠ ਦੇ ਵਿੱਚ ਪਾਇਆ, ਤਾਂ ਬਿਲਕੁਲ ਮੈਂ ਗਿਆ ਜੀ। ਕਿੰਨੇ ਦਿਨਾਂ ਵਾਸਤੇ ਗਏ ਹੋ? ਤੇ ਇੰਨੇ ਦਿਨਾਂ ਵਾਸਤੇ ਗਿਆ।
ਹੂੰ
ਕਿਹੜੇ ਕੰਮ ਵਾਸਤੇ ਗਏ ਸੀ? ਆਹ ਵਾਲੇ ਕੰਮ ਵਾਸਤੇ ਗਿਆ। ਤਾਂ ਕਲੀਅਰ ਹੈ ਬਸ।
ਜੀ। ਯਾਨੀ ਕਿ ਇੱਕ ਤਰੀਕੇ ਆਪਾਂ ਹੀ ਉਹਨਾਂ ਨੂੰ ਕੁਐਸਚਨ ਪੇਪਰ ਤਾਂ ਆਪਾਂ ਹੀ ਦੇ ਰਹੇ ਹਾਂ ਬਣਾ ਕੇ, ਉਹਨਾਂ ਨੂੰ ਵਿੱਚੋਂ ਹੀ ਕੱਢਣਾ ਉਹਦੇ।
ਕੁਐਸਚਨ ਪੇਪਰ ਤਾਂ ਆਪਾਂ ਹੀ ਬਣਾ ਕੇ ਦੇ ਰਹੇ ਹਾਂ। ਤਾਂ ਉਹ ਕੁਐਸਚਨ ਪੇਪਰ ਸੈੱਟ ਕਰਨ ਦਾ ਜੋ ਸਿਸਟਮ ਹੈਗਾ, ਆਪਾਂ ਕਿਸ ਹਿਸਾਬ ਨਾਲ ਕਾਉਂਸਲਰ ਨੂੰ ਉਲਝਾਉਣਾ ਆਪਦੇ ਕੁਐਸਚਨ ਪੇਪਰ ਦੇ ਵਿੱਚ ਵੀ ਸਾਨੂੰ ਆਹ ਚੀਜ਼ਾਂ ਉਹ ਪੁੱਛੇ, ਆਪਾਂ ਉਹਨੂੰ ਉਕਸਾਉਣਾ ਉਹ ਕੁਐਸਚਨ ਪੇਪਰ ਦੇ ਥਰੂ।
ਹੂੰ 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 ਜੀ। ਹੂੰ ਜੀ ਜੀ।
ਤਾਂ ਉਹ ਇੱਕ ਕਹਿ ਲਓ ਜਿਹਨੂੰ ਜਾਂ ਤਾਂ ਐਕਸਪੀਰੀਅੰਸ ਹੈ, ਉਹ ਬਣਾ ਸਕਦਾ।
ਹੂੰ ਹੂੰ
ਤਾਂ ਪਿਛਲੇ ਸਾਲ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਦਸ ਲੱਖ ਵੀਜ਼ਾ ਦੇਣਾ ਯੂ ਐਸ ਵਾਲਿਆਂ ਨੇ।
ਜੀ।
ਜਿੰਨੇ ਵੀ ਕਹਿ ਲਓ ਏਰੀਆ ਦੇ ਵਿੱਚ, Punjab ਦੇ ਵਿੱਚ, ਹਰਿਆਣਾ ਦੇ ਵਿੱਚ ਏਜੰਟ ਸੀਗੇ, ਖੜੇ ਹੋ ਗਏ। ਜਿਨ੍ਹਾਂ ਨੂੰ ਕੋਈ ਲਿਖਣਾ ਵੀ ਨਹੀਂ ਆਉਂਦਾ ਪੈਨ ਦਾ, ਉਹ ਵੀ ਖੜੇ ਹੋ ਗਏ ਜੀ ਅਸੀਂ ਯੂ ਐਸ ਦਾ ਵੀਜ਼ਾ ਲਵਾਵਾਂਗੇ।
ਜੀ।
ਡੀ ਐਸ ਇੱਕ ਸੌ ਸੱਠ ਪੁੱਠੇ ਸਿੱਧੇ ਭਰੀ ਗਏ। ਜਿਹੜੇ ਬੰਦਿਆਂ ਨੂੰ ਨਹੀਂ ਵੀ ਪਤਾ ਸੀਗਾ ਵੀ ਡੀ ਐਸ ਇੱਕ ਸੌ ਸੱਠ ਫਾਰਮ ਕੀ ਹੁੰਦਾ, ਕਿਸੇ ਨੂੰ ਬਿਠਾ ਕੇ ਐਦਾਂ ਭਰ ਦਿਓ ਜੀ, ਉੱਦਾਂ ਭਰ ਦਿਓ, ਉਹ ਚੱਕ ਕੇ ਰਿਜੈਕਸ਼ਨਾਂ ਲਵਾਤੀਆਂ।
ਹੂੰ
ਇਹ ਵੀ ਬਹੁਤ ਅਹਿਮ ਚੀਜ਼ ਹੁੰਦੀ ਹੈ ਕਿ ਜਦੋਂ ਕਿਸੇ ਨੂੰ ਵੱਡਾ ਡਾਊਟ ਹੋ ਗਿਆ, ਐਮਬੈਸੀ ਨੂੰ ਵੱਡਾ ਡਾਊਟ ਹੋ ਗਿਆ, ਤਾਂ ਉਹ ਮੌਕੇ ਤੇ ਫੜ ਕੇ ਪੁਲਿਸ ਨੂੰ ਬੁਲਾਉਂਦੇ ਆ, ਉਹਨਾਂ ਨੂੰ ਫੜਾ ਦਿੰਦੇ ਆ ਇੰਟਰੋਗੇਟ ਕਰਕੇ ਕਿ ਇਹ ਬੰਦਾ ਸਾਨੂੰ ਫੇਕ ਲੱਗਿਆ, ਇਹਨੇ ਆਹ ਚੀਜ਼ਾਂ ਗਲਤ ਭਰੀਆਂ, ਇਹਦੇ ਆਧਾਰ ਤੇ ਇਹਦੇ ਤੇ ਪਰਚਾ ਕੀਤਾ ਜਾਵੇ।
ਅੱਛਾ। ਹੂੰ ਚਾਰ ਸੌ ਵੀਹ ਵੀ ਹੋ ਸਕਦੀ ਹੈ ਜੇ ਜਾਲੀ ਦਸ।
ਚਾਰ ਸੌ ਵੀਹ ਬਣਦਾ ਉਹਨਾਂ ਤੇ, ਠੀਕ ਹੈ।
ਹੂੰ ਹੂੰ
ਤਾਂ ਪਿਛਲੇ ਸਾਲ ਚਨੱਕਿਆਪੁਰੀ ਦੇ ਵਿੱਚ ਜੋ ਮੈਨੂੰ ਸੁਣਨ ਦੇ ਵਿੱਚ ਆਇਆ, ਉਹ ਤਕਰੀਬਨ ਤਕਰੀਬਨ ਹਜ਼ਾਰ ਪਲੱਸ ਪਰਚਾ ਹੋਇਆ, ਜੋ ਕਿ ਬੰਦਿਆਂ ਤੇ ਵੀ ਤੇ ਏਜੰਟਾਂ ਤੇ ਵੀ, ਠੀਕ ਹੈ, ਸਾਰਿਆਂ ਨੂੰ ਮਿਲ ਕੇ ਹੋਇਆ।
ਜੀ ਹੂੰ ਅੱਛਾ, ਕਈ ਵਾਰ ਜਿਵੇਂ ਫਾਈਲ ਤਾਂ ਬੱਚੇ ਦੇ ਆਧਾਰ ਤੇ ਹੀ ਲੱਗੀ ਹੁੰਦੀ ਹੈ, ਏਜੰਟ ਤਾਂ ਪਾਸੇ ਹੋ ਗਿਆ, ਪਰਚਾ ਤਾਂ ਬੱਚੇ ਤੇ ਹੀ ਹੋਣਾ ਫਿਰ।
ਤਾਂ ਬਿਲਕੁਲ ਉਹ ਬੱਚੇ ਤੇ ਹੋਣਾ, ਤੇ ਜੇ ਬੱਚੇ ਨੇ ਏਜੰਟ ਦਾ ਨਾਂ ਲੈਤਾ ਤਾਂ ਏਜੰਟ ਤੇ ਵੀ ਹੋਣਾ ਪਰਚਾ।
ਜੀ ਹੂੰ ਹੂੰ
ਤਾਂ ਉਹ ਚੀਜ਼ਾਂ ਕੀ ਆ ਕਿ ਉਹ ਟੋਟਲੀ ਇੱਕ ਫੇਕਨੈਸ ਕਹਿ ਲਓ, ਜਾਂ ਫਿਰ ਜੋ ਡੀ ਐਸ ਇੱਕ ਸੌ ਸੱਠ ਭਰਨ ਦਾ ਤਰੀਕਾ ਹੁੰਦਾ ਤਾਂ ਉਹ ਉਸ ਤਰੀਕੇ ਨਾਲ ਭਰਿਆ ਨਹੀਂ ਹੁੰਦਾ। ਤੀਜਾ ਨੰਬਰ ਇਹ ਹੁੰਦਾ ਵੀ ਜਿਸ ਤਰੀਕੇ ਨਾਲ ਡੀ ਐਸ ਇੱਕ ਸੌ ਸੱਠ ਭਰਿਆ ਹੁੰਦਾ, ਇੰਟਰਵਿਊ ਦੀ ਤਿਆਰੀ ਕੋਈ ਹੋਰ ਕਰਵਾ ਰਿਹਾ, ਡੀ ਐਸ ਇੱਕ ਸੌ ਸੱਠ ਕੋਈ ਹੋਰ ਭਰ ਰਿਹਾ, ਉਹਨਾਂ ਨੂੰ ਆਪਸ ਦੇ ਵਿੱਚ ਪਤਾ ਹੀ ਨਹੀਂ। ਜਿਹੜੀਆਂ ਦੋ ਚਾਰ ਚੀਜ਼ਾਂ ਦੱਸੀਆਂ ਉਹਨਾਂ ਨੇ ਡੀ ਐਸ ਇੱਕ ਸੌ ਸੱਠ ਨਾਲ ਮੈਚ ਕੀਤੀਆਂ, ਉਹ ਮੈਚ ਨਹੀਂ ਕਰਦੀਆਂ। ਉਹਨਾਂ ਨੇ ਕਹਿਣਾ ਬਾਈ ਜੀ ਪਾਸੇ ਤੇ ਆ ਜਾਓ, ਉਹ ਪਿੱਛੇ ਇੰਟਰੋਗੇਸ਼ਨ ਰੂਮ ਦੇ ਵਿੱਚ ਲੈ ਜਾਣਗੇ।
ਹੂੰ ਜੀ ਹੂੰ
ਤਾਂ ਉਹ ਜਿਹੜੀਆਂ ਚੀਜ਼ਾਂ ਆ ਉਹ ਅਗਾਂਹ ਦੀਆਂ ਆ। ਤਾਂ ਮੋਸਟਲੀ ਇਹ ਵਾਲੀਆਂ ਚੀਜ਼ਾਂ ਤੋਂ ਡਰ ਕੇ ਬੰਦੇ ਕਹਿੰਦੇ ਜੀ ਅਸੀਂ ਡੌਂਕੀ ਤੇ ਜਾਂਦੇ ਹਾਂ।
ਯਾਨੀ ਕਿ ਤੁਸੀਂ ਹੁਣ ਫਾਰਮ ਵੀ ਆਪ ਭਰੋਗੇ, ਬੱਚੇ ਨੂੰ ਉਸ ਫਾਰਮ ਦੇ ਰਿਗਾਰਡਿੰਗ ਤਿਆਰੀ ਵੀ ਤੁਸੀਂ ਕਰਾਓਗੇ ਇੰਟਰਵਿਊ ਦੀ ਕਿ ਆਹ ਗੱਲਾਂ ਤੈਨੂੰ ਪੁੱਛੀਆਂ ਜਾਣ।
ਸਟਾਰਟਿੰਗ ਤੋਂ ਲੈ ਕੇ ਐਂਡ ਤਾਈਂ, ਐਂਡ ਦਾ ਮਤਲਬ ਮੇਰਾ ਇਹ ਹੈਗਾ ਕਿ ਜਦੋਂ ਉਹ ਕਿਸੇ ਵੀ ਏਅਰਪੋਰਟ ਜਿੱਥੋਂ ਦੀ ਉਹਨੇ ਟਿਕਟ ਕਰਾਈ, ਜਿੰਨੀ ਦੇਰ ਤੱਕ ਉੱਥੋਂ ਬਾਹਰ ਨਹੀਂ ਹੁੰਦਾ, ਉਹਨੂੰ ਅਸੀਂ ਅਸਿਸਟ ਕਰਨਾ, ਅਸੀਂ ਉਹਨੂੰ ਰਾਹ ਵਿਖਾਉਣਾ, ਤੂੰ ਆਹ ਵਾਲੀ ਚੀਜ਼ ਐਦਾਂ ਬੋਲਣੀ ਆ, ਪੁੱਛੀ ਜਾਵੇਗੀ ਐਦਾਂ ਬੋਲਣੀ ਆ।
ਹੂੰ ਜੀ ਹੂੰ
ਜੇ ਉੱਥੇ ਫੜਿਆ ਵੀ ਗਿਆ, ਫੜਿਆ ਇਨ ਦੀ ਸੈਂਸ ਹੁੰਦਾ ਕਿ ਕਈ ਵਾਰੀ ਇਮੀਗ੍ਰੇਸ਼ਨ ਦੇ ਉੱਤੇ ਵੀ ਡਾਊਟ ਹੋ ਜਾਂਦਾ। ਵੀਜ਼ਾ ਲੱਗਣ ਤੋਂ ਬਾਅਦ ਆਪਾਂ ਯੂ ਐਸ ਦੇ ਵਿੱਚ ਲੈਂਡ ਕੀਤੇ ਆ, ਤੇ ਇਮੀਗ੍ਰੇਸ਼ਨ ਵਾਲੇ ਨੇ ਜਦੋਂ ਇਮੀਗ੍ਰੇਸ਼ਨ ਕਰਨੀ ਆ ਤਾਂ ਉਹਨੇ ਵੀ ਡਾਊਟ ਕਰ ਸਕਦਾ ਹੈ, ਉੱਥੇ ਵੀ ਇੰਟਰੋਗੇਸ਼ਨ ਹੋ ਸਕਦੀ ਹੈ।
ਜੀ ਹੂੰ
ਤਾਂ ਉਹ ਇੰਟਰੋਗੇਸ਼ਨ ਕਿਸ ਹਿਸਾਬ ਦੀ ਹੁੰਦੀ ਹੈ, ਕਿੰਨੀ ਡੀਪਲੀ ਹੁੰਦੀ ਆ, ਉਹ ਸਾਨੂੰ ਪਤਾ ਹੁੰਦਾ।
ਜੀ ਹੂੰ ਹੂੰ ਉਹਦੇ ਵਾਸਤੇ ਵੀ ਤੁਸੀਂ ਮੈਂਟਲੀ ਪ੍ਰਿਪੇਅਰਡ ਕਰਕੇ ਬੱਚਾ ਭੇਜਣਾ।
ਬਿਲਕੁਲ ਬਿਲਕੁਲ।
ਹੂੰ
ਤਾਂ ਹੁਣ ਜਿਹੜੀਆਂ ਵੀ ਚੀਜ਼ਾਂ ਅਸੀਂ ਇੱਕ ਇੰਟਰਵਿਊ ਦਾ ਪੈਨਲ ਬਣਾਉਣਾ, ਉਹ ਅਸੀਂ ਇਸ ਹਿਸਾਬ ਨਾਲ ਬਣਾਇਆ ਹੁੰਦਾ ਜੋ ਸਾਡੇ ਤੇ ਆਪ ਬੀਤੀਆਂ ਹੋਈਆਂ ਹੁੰਦੀਆਂ ਪਿੱਛੇ, ਜਿਹੜੇ ਜਿਹੜੇ ਕੁਐਸਚਨ ਪੁੱਛੇ ਗਏ ਆ, ਜਿੰਨੇ ਜਿੰਨੇ ਡੀਪਲੀ।
ਹੂੰ ਹੂੰ ਹੂੰ
ਹੁਣ ਮੈਂ ਰੀਸੈਂਟਲੀ ਖੁਦ ਯੂ ਐਸ ਗਿਆ ਸੀਗਾ ਤਾਂ ਮੈਂ ਇੱਕ ਚਾਰਟ ਚੱਕਿਆ ਸੀਗਾ ਕਿ ਕਿਸ ਟਾਈਮ ਦੇ ਵਿੱਚ ਸਿਕਿਉਰਿਟੀ ਸਭ ਤੋਂ ਜ਼ਿਆਦਾ ਹੁੰਦੀ ਆ ਯੂ ਐਸ ਇਮੀਗ੍ਰੇਸ਼ਨਸ ਦੇ ਉੱਤੇ, ਯੂ ਐਸ ਏਅਰਪੋਰਟਸ ਦੇ ਉੱਤੇ।
ਜੀ ਹੂੰ
ਤਾਂ ਮੈਨੂੰ ਇੱਕੋ ਦਿਨ ਹੀ ਮਿਲਿਆ ਸੀਗਾ, ਉਹ ਵਾਲਾ ਦਿਨ ਸੀਗਾ ਜਿਸ ਦਿਨ ਟਵਿਨ ਟਾਵਰਸ ਦੇ ਵਿੱਚ ਜਹਾਜ਼ ਮਾਰੇ ਗਏ ਸੀ।
ਜੀ ਜੀ
ਉਸ ਟਾਈਮ ਸਿਕਿਉਰਿਟੀ ਬਹੁਤ ਹੀ ਜ਼ਿਆਦਾ ਹੁੰਦੀ ਹੈ, ਇਕੱਲੇ ਇਕੱਲੇ ਬੰਦੇ ਨੂੰ ਚੰਗੀ ਤਰ੍ਹਾਂ ਸਕਰੂਟਨਿੰਗ ਕੀਤੀ ਜਾਂਦੀ ਹੈ, ਪੁੱਛਗਿੱਛ ਕੀਤੀ ਜਾਂਦੀ ਹੈ।
ਹੂੰ ਹੂੰ
ਤਾਂ ਮੈਂ ਉਹ ਖੁਦ ਆਪਦੀ ਮਰਜ਼ੀ ਦੇ ਨਾਲ ਉਹ ਵਾਲਾ ਦਿਨ ਚੁਣਿਆ।
ਹੂੰ
ਮੈਂ ਕਿਹਾ ਵੀ ਇਸ ਦਿਨ ਜਾਵਾਂਗਾ ਤਾਂ ਮੈਨੂੰ ਇੱਕ ਚੀਜ਼ ਜ਼ਰੂਰ ਕਲੀਅਰ ਹੋ ਜਾਏਗੀ ਕਿ ਮੈਨੂੰ ਫੜਨਗੇ ਹੀ ਫੜਨਗੇ, ਮੈਂ ਉਹੋ ਜਿਹੀ ਹਰਕਤ ਕਰਾਂਗਾ ਤੇ ਮੈਨੂੰ ਫੜਨਗੇ, ਮੈਨੂੰ ਫੜਨਗੇ ਤਾਂ ਅੰਦਰ ਲੈ ਕੇ ਜਾਣਗੇ।
ਹੂੰ ਜੀ
ਹੁਣ ਅੰਦਰ ਤਾਂ ਮੈਂ ਵੇਖਣਾ ਆ ਕਿ ਅੰਦਰ ਉਹ ਕੀ ਕੀ ਚੀਜ਼ਾਂ ਪੁੱਛਦੇ ਆ, ਕਿਵੇਂ ਕਿਵੇਂ ਪੁੱਛਦੇ ਆ।
ਨਾਲੇ ਉਸ ਦਿਨ ਤਾਂ ਪੂਰੇ ਅਲਰਟ ਤੇ ਹੁੰਦੇ ਆ।
ਤਾਂ ਮੈਂ ਬਿਲਕੁਲ ਮੈਂ ਗਿਆਰਾਂ ਸਤੰਬਰ ਨੂੰ ਉੱਥੇ ਲੈਂਡ ਹੋਇਆ, ਗਿਆਰਾਂ ਸਤੰਬਰ ਨੂੰ ਹੀ ਹੋਇਆ ਸੀ ਉਹ, ਗਿਆਰਾਂ ਸਤੰਬਰ ਨੂੰ ਲੈਂਡ ਹੋਇਆ।
ਜੀ
ਉਹੀ ਕੰਮ ਹੋਇਆ, ਮੈਂ ਇਮੀਗ੍ਰੇਸ਼ਨ ਤੇ ਗਿਆ, ਮੈਂ ਥੋੜੀ ਹਰਕਤ ਕੀਤੀ, ਉਹਨਾਂ ਨੇ ਸਾਈਡ ਤੇ ਬੁਲਾ ਲਿਆ, ਆ ਜਾਓ।
ਜੀ
ਉਦੋਂ ਬਾਅਦ ਤਕਰੀਬਨ ਤਿੰਨ ਤੋਂ ਸਾਢੇ ਤਿੰਨ ਘੰਟੇ ਉਹਨਾਂ ਨੇ ਮੈਨੂੰ ਇੰਟਰੋਗੇਟ ਕੀਤਾ, ਪੂਰੀ ਗ੍ਰਿਲਿੰਗ ਕੀਤੀ।
ਹੂੰ ਗ੍ਰਿਲਿੰਗ ਕੀਤੀ ਪੂਰੀ। ਹੂੰ
ਉਹਨਾਂ ਵੱਲੋਂ ਸਿਰਫ ਚਾਲੀ ਤੋਂ ਪੰਤਾਲੀ ਮਿੰਟ ਦੀ ਗ੍ਰਿਲਿੰਗ ਸੀ।
ਹੂੰ
ਉਦੋਂ ਬਾਅਦ ਮੈਂ ਉਹਨਾਂ ਨੂੰ ਉਲਝਾਉਣਾ ਸ਼ੁਰੂ ਕਰਤਾ ਆਪਦੀਆਂ ਗੱਲਾਂ 'ਚ, ਇਹਨੂੰ ਥੋੜਾ ਜਿਹਾ ਹੋਰ ਤਾਂ ਵੇਖੀਏ ਵੀ ਕਿੰਨਾ ਕੁ ਡੀਪਲੀ ਜਾਂਦੇ ਆ, ਕਿਹੜੀ ਚੀਜ਼ 'ਚ ਕਿਵੇਂ ਕਿਵੇਂ ਜਾਂਦੇ ਆ ਗਾਂਹ ਨੂੰ।
ਹੂੰ ਹੂੰ
ਤਾਂ ਮੈਂ ਉਹਨਾਂ ਨੂੰ ਕਰਨਾ ਸ਼ੁਰੂ ਕੀਤਾ ਤੇ ਜਦੋਂ ਐਂਡ ਫੈਂਡ ਸਾਰਾ ਕੁਝ ਉਹਨਾਂ ਨੇ ਟੈਚੀਆਂ ਵੀ ਫਰੋਲ ਲਈਆਂ, ਉਹਨਾਂ ਨੇ ਮੈਂ ਜਿਹੜੀ ਬੁੱਕ ਕਿਤਾਬ ਵਿੱਚ ਰੱਖੀ ਹੋਈ ਸੀਗੀ, ਵਿੱਚ ਜਿਹੜਾ ਕੁਝ ਲਿਖਿਆ ਹੋਇਆ ਸੀਗਾ ਵੀ ਇਹਨੂੰ ਵੀ ਵੇਖਣਗੇ, ਉਹਨਾਂ ਨੇ ਸਭ ਕੁਝ ਕੀਤਾ।
ਹੂੰ ਹੂੰ ਹੂੰ
ਮਤਲਬ ਉਹ ਕੀ ਸੀ, ਉਹ ਮੇਰੇ ਤਰੀਕੇ ਨਾਲ ਪਲਾਨਡ ਸੀ ਕਿ ਇਹ ਮੇਰੇ ਨਾਲ ਚੀਜ਼ਾਂ ਕਰਨ ਸੋ that ਮੈਨੂੰ ਚੀਜ਼ਾਂ ਨੂੰ ਪਤਾ ਲੱਗੇ।
ਜੀ ਜੀ ਹੂੰ ਹੂੰ
ਤਾਂ ਉਹ ਚੀਜ਼ਾਂ ਦੇ ਵਿੱਚੋਂ ਮੈਂ ਖੁਦ ਨਿਕਲਿਆ ਹੋਇਆ। ਅਸੀਂ ਆਪ ਇੰਟਰਵਿਊਜ਼ ਕਰਦੇ ਵੀ ਹਾਂ, ਆਪ ਜਾ ਕੇ ਆਏ ਹਾਂ, ਤਾਂ ਹੀ ਵੀਜ਼ਾ ਲੱਗਿਆ। ਸਾਨੂੰ ਕੱਲੀ ਕੱਲੀ ਚੀਜ਼ ਦਾ ਪਤਾ।
ਹੂੰ
ਪਹਿਲਾਂ ਦੋ ਵਾਰੀ ਮੇਰਾ ਵੀ ਰਿਜੈਕਟ ਹੋਇਆ ਵੀਜ਼ਾ, ਠੀਕ ਆ, ਤੇ ਕਿਹੜੀ ਕਿਹੜੀ ਗਲਤੀਆਂ ਕਰਕੇ ਰਿਜੈਕਟ ਹੋਇਆ ਸੀਗਾ ਪੁਰਾਣਾ ਦੋ ਹਜ਼ਾਰ ਚੌਦਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ, ਉਹ ਚੀਜ਼ਾਂ ਦਾ ਸੁਧਾਰ ਕੀਤਾ।
ਜੀ। ਹੂੰ ਜੀ
ਉਦੋਂ ਬਾਅਦ ਹੌਲੀ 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 ਕਰਦੇ ਜੋ ਪੈਨਲ ਬਣਿਆ, ਮੈਂ ਕਹਾਂਗਾ ਵੀ ਹੁਣ ਸਾਡੇ ਕੋਲ ਐਡਾ ਪੈਨਲ ਹੈ ਕਿ ਸਟਾਰਟਿੰਗ ਤੋਂ ਲੈ ਕੇ ਅਖੀਰ ਤਾਈਂ ਜਿੰਨੀ ਦੇਰ ਤੱਕ ਇਮੀਗ੍ਰੇਸ਼ਨ ਨਹੀਂ ਹੁੰਦੀ, ਸਾਨੂੰ ਕੱਲੀ ਕੱਲੀ ਚੀਜ਼ ਦਾ ਪਤਾ ਵੀ ਕਿਹੜੀ ਕਿਹੜੀ ਚੀਜ਼ ਤੱਕ ਹੋ ਸਕਦਾ ਕੰਮ।
ਜੀ। ਹੂੰ ਜੀ ਜੀ ਤਾਂ ਤ- ਕਹਿੰਦੇ ਆ ਵੀ ਤਜਰਬਾ ਬੋਲਦਾ ਹੁੰਦਾ ਵੀ ਉਹ ਗੱਲ ਹੋ ਗਈ ਵੀ ਜੇ ਆਪ ਹੰਡਾ ਕੇ ਦੇਖਿਆ।
ਬਿਲਕੁਲ ਜੀ।
ਤਾਂ ਬਈ ਇਹ ਮਤਲਬ ਵਿਜ਼ਟਰ ਵੀਜ਼ਾ ਹੋਊਗਾ, ਕਿੰਨਾ ਖਰਚਾ ਇਹਦੇ ਚ, ਕਿਹੜੇ ਕਿਹੜੇ ਵੀਜ਼ੇ ਆਪਾਂ ਨੂੰ ਮਤਲਬ ਯੂ ਐਸ 'ਚ ਆਪਾਂ ਲੈਂਡ ਕਰਨਾ ਚਾਹੁੰਦੇ ਆ?
ਦੇਖੋ, ਇਹਦੇ ਵਿੱਚ ਆਪਾਂ ਵਿਜ਼ਟਰ ਵੀਜ਼ਾ ਵੀ ਲਵਾ ਸਕਦੇ ਹਾਂ, ਜਿਹਦੇ ਵਿੱਚ ਕਿ ਫੈਮਿਲੀ ਜਿਵੇਂ ਹਸਬੰਡ ਵਾਈਫ ਤੇ ਬੱਚਾ, ਬੱਚਾ ਏਜ ਬਾਈ ਤੋਂ ਥੱਲੇ ਥੱਲੇ ਹੋਵੇ ਤਾਂ ਉਹਨਾਂ ਦੇ ਗਰੁੱਪ ਬਣਾ ਕੇ ਆਪਾਂ ਵਿਜ਼ਟਰ ਵੀਜ਼ੇ ਤੇ ਉੱਥੇ ਭੇਜ ਸਕਦੇ ਹਾਂ। ਨਾਓ ਅਡੇਜ਼ ਇੱਕ ਉਹ ਚੱਲ ਰਿਹਾ ਟੀ ਟਵੰਟੀ ਵਾਲਾ ਕਿ T twenty world cup U S ਦੇ ਵਿੱਚ ਹੋ ਰਿਹਾ ਤਾਂ ਉਹਦੇ ਬੇਸਿਸ ਤੇ ਵੀਜ਼ੇ ਲੱਗ ਰਿਹਾ।
ਜੀ ਜੀ
ਹਾਂ, ਲੱਗ ਰਹੇ ਆ, ਬਿਲਕੁਲ ਲੱਗ ਰਿਹਾ। ਉੱਥੇ ਜਿਹੜੀ ਕੁਐਸਚਨਿੰਗ ਹੈਗੀ ਉਹ ਥੋੜੀ ਜਿਹੀ ਉਸ ਹਿਸਾਬ ਦੀ ਹੈ ਕਿ ਜਿਹੜਾ ਬੰਦਾ ਯੂ ਐਸ ਕ੍ਰਿਕਟ ਵੇਖਣ ਜਾ ਰਿਹਾ, that ਮੀਨਸ ਉਹ ਕ੍ਰਿਕਟ ਦਾ ਫੈਨ ਹੋਵੇਗਾ, ਤਾਂ ਕ੍ਰਿਕਟ ਬੇਸਡ ਜਿਹੜੇ ਕੁਐਸਚਨ ਹੈਗੇ ਉਹ ਉੱਥੇ ਪੁੱਛੇ ਜਾ ਰਹੇ।
ਜੀ ਹੂੰ
ਦੂਜਾ ਨੰਬਰ, ਉਹ ਥੋੜੀ ਟਰੈਵਲ ਹਿਸਟਰੀ ਵੇਖਦੇ ਪਏ ਕਿ ਆਊਟ ਆਫ ਕੰਟਰੀ ਇਹਨਾਂ ਨੇ ਕਦੇ ਪਹਿਲਾਂ ਕ੍ਰਿਕਟ ਵੇਖਣ ਗਏ ਆ, ਹਾਂ ਵੀ ਪਹਿਲਾਂ ਵੀ ਕਿਤੇ ਬਾਹਰ ਹੁੰਦੇ ਰਹਿੰਦੇ ਆ ਕ੍ਰਿਕਟ, ਪਹਿਲਾਂ ਵੇਖਣ ਗਏ ਆ ਕਿ ਨਹੀਂ ਗਏ।
ਹੂੰ ਵੀ ਇੰਨਾ ਹੀ ਇਹਨੂੰ ਕਰੇਜ਼ ਆ ਤਾਂ ਪਹਿਲਾਂ ਵੀ ਕਿਤੇ ਗਿਆ।
ਵਿਜ਼ਟਰ ਵੀਜ਼ਾ ਜਿਹੜਾ ਮੈਂ ਤੁਹਾਨੂੰ ਦੱਸ ਚੁੱਕਿਆ ਕਿ ਫੈਮਿਲੀ ਦੇ ਨਾਲ ਆਪਾਂ ਕਰ ਸਕਦੇ ਹਾਂ, ਹਸਬੈਂਡ ਵਾਈਫ ਤੇ ਬਾਈ ਤੇਈ ਸਾਲ ਤੋਂ ਥੱਲੇ ਬੱਚਾ ਹੋਵੇ ਉਹ ਆਪਾਂ ਕਲੱਬ ਕਰ ਸਕਦੇ।
ਹੂੰ ਜੀ।
ਜੇ ਬਾਈ ਤੇਈ ਸਾਲ ਤੋਂ ਉੱਪਰ ਹੈ, ਸਪੋਜ਼ ਕਰੋ ਅੱਜ ਦੀ ਤਰੀਕ ਦੇ ਵਿੱਚ ਬੜਾ ਇਹ ਚੱਲ ਰਿਹਾ ਕਿ ਸਾਡੇ ਰਿਸ਼ਤੇਦਾਰ ਯੂ ਐਸ ਦੇ ਵਿੱਚ ਹੈਗੇ ਆ, ਠੀਕ ਆ, ਅਸੀਂ ਬੱਚਾ ਭੇਜਣਾ ਆ ਪਰ ਅਸੀਂ ਡੌਂਕੀ ਦੇ ਥਰੂ ਨਹੀਂ ਭੇਜਣਾ, ਕਿਉਂ ਪਿੱਛੇ ਬਹੁਤ ਸਾਰੀਆਂ ਮੌਤਾਂ ਹੋਈਆਂ, ਪਲੱਸ ਜਿਹਨੇ ਐਮੀ ਵਿਰਕ ਦੀ ਮੂਵੀ ਵੇਖ ਲਈ, ਪਲੱਸ ਇੱਧਰ ਵਾਲੀ ਵੇਖ ਲਈ, ਸ਼ਾਹਰੁਖ ਖਾਨ ਵਾਲੀ ਵੇਖ ਲਈ, ਤਾਂ ਉਹ ਥੋੜੇ ਜਿਹੇ ਡਰੇ ਹੋਏ ਆ।
ਹੂੰ ਜੀ। ਹੂੰ ਸ਼ਾਹਰੁਖ ਖਾਨ। ਜੀ।
ਪਰ ਫਿਰ ਵੀ ਕਈ ਕਹਿ ਲਓ ਵੀ ਜ਼ਿਆਦਾ ਹੀ ਅਣਖੀ ਹੁੰਦੇ ਵੀ ਤੋਰ ਦਿਓ ਕੋਈ ਚੱਕਰ ਨਹੀਂ, ਠੀਕ ਹੈ ਜੀ।
<laughs> ਜੀ ਜੀ
ਤਾਂ ਉਹ ਹਾਲੇ ਵੀ ਧੱਕੀ ਜਾਂਦੇ ਆ ਉਹਨਾਂ ਨੂੰ ਕਿ ਸਾਡੇ ਬੱਚੇ ਜਲਦੀ ਤੋਂ ਜਲਦੀ ਪਹੁੰਚ ਜਾਣ।
ਹੂੰ
ਬਟ ਉਹਦੇ ਹੀ ਆਪੋਜ਼ਿਟ ਸਾਈਡ ਵੇਖੀਏ, ਜਿੱਥੇ ਪੰਤਾਲੀ ਪੰਜਾਹ ਲੱਖ ਰੁਪਈਆ ਡੌਂਕੀ ਤੇ ਲਾਉਣਾ ਤੁਸੀਂ, ਉੱਥੇ ਹੀ ਪੰਦਰਾਂ ਸੋਲਾਂ ਲੱਖ ਰੁਪਏ ਦੇ ਵਿੱਚ ਤੁਹਾਡਾ ਇੱਕ ਵੀਜ਼ਾ ਲਵਾ ਕੇ ਦੇਵਾਂਗੇ।
ਹੂੰ
ਸਟੱਡੀ ਵੀਜ਼ਾ ਲਵਾ ਲਓ ਤੁਸੀਂ, ਵਿਜ਼ਟਰ ਵੀਜ਼ਾ ਲਵਾ ਲਓ, ਠੀਕ ਹੈ, ਕੋਈ ਵੀ ਵੀਜ਼ਾ ਲਵਾ ਲਓ। ਜਦੋਂ ਤੁਹਾਡੀ ਯੂ ਐਸ ਦੇ ਵਿੱਚ ਲੀਗਲ ਐਂਟਰੀ ਹੁੰਦੀ ਪਈ ਹੈ ਤਾਂ ਤੁਹਾਡੇ ਕੋਲ ਬਹੁਤ ਸਾਰੇ ਰਸਤੇ ਆ ਉੱਥੇ ਜਾ ਕੇ ਆਪਦੇ ਵੀਜ਼ੇ ਨੂੰ ਕਨਵਰਟ ਕਰਨ ਦੇ ਵੀ, ਜਾਂ ਫਿਰ ਜਿਹੜਾ ਅਲਟੀਮੇਟ ਗੋਲ ਹੁੰਦਾ ਕਿ ਅਸੀਂ ਗ੍ਰੀਨ ਕਾਰਡ ਲੈਣਾ ਆ ਜਾਂ ਸਿਟੀਜ਼ਨ ਲੈਣੀ ਆ, ਉਹਨੂੰ ਕਨਵਰਟ ਕਰਨ ਦੇ।
ਜੀ।
ਜਦੋਂ ਆਈ ਨਾਈਨਟੀ ਫੋਰ ਮਿਲਿਆ, ਜਦੋਂ ਆਪਾਂ ਏਅਰਪੋਰਟ ਤੇ ਲੀਗਲ ਐਂਟਰੀ ਜਾ ਰਹੇ ਹਾਂ, ਤਾਂ ਆਪਾਂ ਨੂੰ ਇੱਕ ਫਾਰਮ ਮਿਲਦਾ ਆਈ ਨਾਈਨਟੀ ਫੋਰ।
ਹੂੰ
ਉਹ ਆਪਣਾ ਆਨਲਾਈਨ ਅਪਲੋਡ ਹੁੰਦਾ ਕਿ ਇਹ ਬੰਦੇ ਨੇ ਆਹ ਪੋਰਟ ਤੇ ਇੱਕ ਲੀਗਲ ਐਂਟਰੀ ਕੀਤੀ ਹੈ।
ਜੀ
ਉਹਦੇ ਬੇਸਿਸ ਤੇ ਆਪਾਂ ਉੱਥੇ ਵਿਆਹ ਵੀ ਕਰ ਸਕਦੇ ਹਾਂ। ਉੱਥੇ ਜੇ ਤੇਈ ਸਾਲ ਤੋਂ ਥੱਲੇ ਦੀ ਏਜ ਆ, ਤਾਂ ਉੱਥੇ ਆਪਾਂ ਅਡਾਪਸ਼ਨ ਕੇਸ ਵੀ ਪਵਾ ਸਕਦੇ ਹਾਂ, ਠੀਕ ਹੈ ਜੀ, ਜਾਂ ਫਿਰ ਉੱਥੇ ਆਪਾਂ ਵੀਜ਼ਾ ਕਨਵਰਟ ਵੀ ਕਰਵਾ ਸਕਦੇ ਹਾਂ।
ਜੀ
ਵੀਜ਼ੇ ਦੇ ਨਾਲ ਆਪਣੇ ਕੋਲ ਬਹੁਤ ਸਾਰੀ ਆਪਸ਼ਨਸ ਹੈ, ਬਟ ਡੋਂਕੀ ਵਾਲੇ ਬੰਦੇ ਕੋਲ ਸਿਰਫ ਅਸਾਈਲਮ ਦੀ ਹੀ ਆਪਸ਼ਨ ਹੈ, ਜਿਹਨੂੰ ਪੋਲੀਟੀਕਲ ਸਟੇ ਕਹਿ ਦਿੱਤਾ, ਉਹ ਰਿਫਿਊਜੀ ਉਹਦੇ ਕੋਲ ਆਪਸ਼ਨ ਹੀ ਕੋਈ ਨਹੀਂ ਹੈਗੀ ਹੋਰ।
ਉਹਨੇ ਤਾਂ ਰਿਫਿਊਜੀ ਭਾਲਣਾ ਵੀ ਮੇਰੀ ਜਾਨ ਨੂੰ ਖਤਰਾ। ਹੂੰ ਹੂੰ ਹੂੰ
ਜਿਹੜਾ ਬਾਰਡਰ ਟੱਪ ਕੇ ਆਇਆ ਤਾਂ ਉਹ ਉਹੀ ਕਹੇਗਾ ਕਿ ਮੇਰੀ ਜਾਨ ਨੂੰ ਖਤਰਾ ਜੀ।
ਹੂੰ
ਤਾਂ ਉਹ ਬੰਦਾ ਡਾਇਰੈਕਟਲੀ ਕਦੇ ਇੰਡੀਆ ਦੇ ਵਿੱਚ ਐਂਟਰ ਨਹੀਂ ਹੋ ਸਕਦਾ। ਉੱਥੇ ਚਾਹੇ ਗ੍ਰੀਨ ਕਾਰਡ ਹੋ ਜਾਏ, ਸਾਰਾ ਕੁਝ ਹੋ ਜਾਏ, ਉਹ ਡਾਇਰੈਕਟਲੀ ਇੰਡੀਆ ਦੇ ਵਿੱਚ ਐਂਟਰ ਨਹੀਂ ਕਰ ਸਕਦਾ।
ਯਾਨੀ ਕਿ ਖਰਚਾ ਵਨ ਥਰਡ ਰਹਿ ਗਿਆ, ਉੱਥੇ ਪੰਤਾਲੀ ਪੰਜਾਹ ਲੱਗਣਾ ਸੀ, ਇੱਥੇ ਪੰਦਰਾਂ ਹੈ, ਨਾਲੇ ਤੁਹਾਡੀ ਲੀਗਲ ਐਂਟਰੀ ਆ, ਤੁਹਾਨੂੰ ਡਰ ਨਹੀਂ ਕਾਨੂੰਨ ਦਾ ਕਿਸੇ ਤਰੀਕੇ।
ਬਿਲਕੁਲ ਜੀ, ਇੱਥੇ ਪੰਦਰਾਂ ਸੋਲਾਂ ਲੱਖ ਲੀਗਲ ਐਂਟਰੀ ਹੈ। ਬਿਲਕੁਲ
ਤੇ ਫਿਰ ਤੁਸੀਂ ਵਿਆਹ ਕਰਾ ਸਕਦੇ ਹੋ, ਕਨਵਰਜਨ ਕਰਾ ਸਕਦੇ ਹੋ ਵੀਜ਼ੇ ਦੀ, ਹੋਰ ਲੀਗਲ ਤਰੀਕੇ ਨੇ, ਵਕੀਲ ਪੈ ਕੇ ਬੜੇ ਰਾਹ ਹੋ ਸਕਦੇ ਨੇ।
ਬਿਲਕੁਲ, ਬਹੁਤ ਰਾਹ ਹੈ, ਅਟਾਰਨੀ ਲੈ ਕੇ ਤੁਸੀਂ ਬਥੇਰੀਆਂ ਸਲਾਹਾਂ ਲੈ ਸਕਦੇ ਹੋ ਉਹਨਾਂ ਕੋਲ।
ਜੀ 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 ਤਾਂ ਯਾਨੀ ਕਿ ਇਹਦੇ ਵਿੱਚ ਬਈ ਇੱਕ ਲਾਸਟ ਸਵਾਲ ਮੈਂ ਕਰੂੰਗਾ ਕਿ ਇਹਦੇ ਵਿੱਚ ਫੈਮਿਲੀ ਵੀ ਨਾਲ ਜਾ ਸਕਦੀ ਆ?
ਜੀ
ਮਤਲਬ ਜੇ ਆਪਾਂ ਸਪਾਊਸ ਹੋਵੇ, ਭਾਵੇਂ ਵਿਜ਼ਟਰ ਵੀਜ਼ਾ ਹੋਵੇ ਜਾਂ ਸਟੱਡੀ ਹੋਵੇ, ਜੇ ਉਹ ਵੀ ਨਾਲ ਜਾ ਸਕਦੇ ਆ ਫਿਰ ਉਹ?
ਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਇੱਕ ਫੈਮਿਲੀ ਜਿਹੜੀ ਹੈਗੀ ਆ, ਵਿਜ਼ਿਟਰ ਵੀਜ਼ੇ ਦੇ ਵਿੱਚ ਆਪਾਂ ਫੈਮਿਲੀ ਨੂੰ ਪਾ ਸਕਦੇ ਹਾਂ।
ਜੀ ਹੂੰ ਹੂੰ
ਚਾਹੇ ਉਹ ਇਕੱਲੇ ਹਸਬੰਡ ਵਾਈਫ ਆ, ਉਹ ਵੀ ਵਿਜ਼ਿਟਰ ਤੇ ਜਾ ਸਕਦੇ ਆ। ਹਸਬੰਡ ਵਾਈਫ ਛੋਟਾ ਬੱਚਾ ਹੈ, ਉਹ ਵੀ ਵਿਜ਼ਿਟਰ ਦੇ ਵਿੱਚ ਪਾ ਸਕਦੇ ਆ। ਜੇ ਕੋਈ ਕਹਿੰਦਾ ਹੈ ਕਿ ਅਸੀਂ ਫੈਮਿਲੀ ਨੇ ਨਹੀਂ ਜਾਣਾ ਪਰ ਮੈਂ ਬੱਚੇ ਨੂੰ ਭੇਜਣਾ, ਬੱਚੇ ਦੀ ਏਜ ਹੈਗੀ ਆ ਸੋਲਾਂ ਸਾਲ, ਤਾਂ ਮੈਂ ਉਹਨਾਂ ਨੂੰ ਰਿਕਮੈਂਡ ਕਰਾਂਗਾ ਕਿ ਤੁਸੀਂ ਇਹਨੂੰ ਸਟੱਡੀ ਤੇ ਭੇਜ ਦਿਓ।
ਜੀ ਹੂੰ
ਚਾਹੇ ਉਹਨੇ ਗਿਆਰ੍ਹਵੀਂ ਕੀਤੀ ਹੈ, ਚਾਹੇ ਉਹਨੇ ਇਕੱਲੀ ਦਸਵੀਂ ਕੀਤੀ ਹੋਈ ਹੈ, ਦਸਵੀਂ ਤੋਂ ਬਾਅਦ ਵੀ ਮੈਂ ਯੂ ਐਸ ਏ ਸਟੱਡੀ ਵੀਜ਼ੇ ਤੇ ਭੇਜ ਦਿਆਂਗਾ।
ਹੂੰ ਜੀ
ਠੀਕ ਹੈ ਜੀ, ਬਾਰ੍ਹਵੀਂ ਕੀਤੀ ਹੈ ਤਾਂ ਬਾਰ੍ਹਵੀਂ ਤੋਂ ਬਾਅਦ ਵੀ ਭੇਜ ਦਿਆਂਗਾ।
ਹੂੰ
ਤਾਂ ਮਿਨੀਮਮ ਏਜ ਜਿਹੜੀ ਹੈਗੀ ਉਹ ਸੋਲਾਂ ਸਾਲ ਆ, ਸੋਲਾਂ ਸਾਲ ਪਲੱਸ ਹੋਣੀ ਚਾਹੀਦੀ ਆ, ਉਹਨੂੰ ਮੈਂ ਸਟੱਡੀ ਵੀਜ਼ੇ ਤੇ ਭੇਜ ਦਿਆਂਗਾ। ਵਿਜ਼ਟਰ ਤੇ ਤੁਸੀਂ ਜਿੱਦਾਂ ਦੇ ਮਰਜ਼ੀ ਕੇਸ ਦੇ ਦਿਓ, ਠੀਕ ਹੈ ਜੀ। ਜੇ ਤਾਂ ਇਕੱਲੇ ਆਪਾਂ ਬੱਚੇ ਦਾ ਲਾ ਰਹੇ ਹਾਂ ਵਿਜ਼ਟਰ ਵੀਜ਼ਾ, ਉਹ ਘੱਟੋ ਘੱਟ ਮੈਂ ਏਜ ਰਿਕਮੈਂਡ ਕਰਾਂਗਾ ਕਿ ਪੱਚੀ ਛੱਬੀ ਸਾਲ ਪਲੱਸ ਹੋਵੇ।
ਜੀ।
ਜੇ ਉੱਥੇ ਫੈਮਿਲੀ ਆ ਗਈ ਤਾਂ ਫੈਮਿਲੀ ਫਿਰ ਜਿੱਦਾਂ ਦੀ ਮਰਜ਼ੀ ਦੇ ਦਿਓ, ਉਹ ਸਾਰਿਆਂ ਦਾ ਵਿਜ਼ਟਰ ਵੀਜ਼ਾ ਲਵਾ ਦੇਣਾ
ਜੀ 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 ਤਾਂ ਸੁਣ ਲਿਆ ਤੁਸੀਂ ਕਿ ਡੌਂਕੀ ਤੋਂ ਇਲਾਵਾ ਵੀ ਰਾਹ ਨੇ ਜਿਹੜੇ ਕਿ ਕਾਨੂੰਨਨ ਨੇ, ਲੀਗਲ ਨੇ। ਤੁਸੀਂ ਯੂ ਐਸ 'ਚ ਬਾਏ ਏਅਰ ਆਰਾਮ ਦੇ ਨਾਲ ਲੈਂਡ ਕਰੋਗੇ, ਤੁਹਾਡੇ ਕੋਲ ਸਾਰਾ ਕੁਝ ਹੋਊਗਾ, ਕਾਗਜ਼ ਪੂਰੇ ਹੋਣਗੇ ਤੇ ਘਬਰਾਉਣ ਵਾਲੀ ਕੋਈ ਗੱਲ ਨਹੀਂ। ਇੰਟਰਵਿਊਜ਼ ਦੀ ਵੀ ਤਿਆਰੀ ਕਰਾਉਂਦੇ ਨੇ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਬਾਈ ਸ਼ਰਨ ਕੰਬੋਜ, ਸੀ ਐਸ ਐਸ ਗਲੋਬਲ ਇੱਕ ਵੱਡਾ ਨਾਂ ਹੈ, ਲਗਾਤਾਰ ਕੰਮ ਕਰ ਰਹੇ ਨੇ। ਤਜਰਬੇ ਦੀਆਂ ਗੱਲਾਂ ਉਹਨਾਂ ਨੇ ਦੱਸੀਆਂ ਵੀ ਨੇ ਕਿ ਕਿਵੇਂ ਤਜਰਬਾ ਹਾਸਲ ਕੀਤਾ, ਤਾਂ ਉਹਦਾ ਫਾਇਦਾ ਤੁਹਾਨੂੰ ਸਾਰਿਆਂ ਨੂੰ ਹੀ ਮਿਲਣਾ। ਕੰਟੈਕਟਸ ਇਹਨਾਂ ਦੇ ਸਕਰੀਨ ਤੇ ਚੱਲ ਰਹੇ ਨੇ। ਬਾਈ, ਕੋਈ ਮੈਸੇਜ ਦੇਣਾ ਚਾਹੋ, ਖਾਸ ਕਰਕੇ ਅੱਜ ਕੱਲ ਜਿਵੇਂ ਤੁਹਾਡੇ ਕੋਲ ਤਾਂ ਤੁਹਾਡਾ ਵਾਹ ਜ਼ਿਆਦਾ ਪੈਂਦਾ ਸਟੂਡੈਂਟਸ ਦੇ ਨਾਲ, ਕੋਈ ਵੀ ਸੁਨੇਹਾ ਸਟੂਡੈਂਟਸ ਨੂੰ ਜਿਹੜੇ ਜਿਹੜੀ ਵੀ ਕੰਟਰੀ ਜਾਣਾ ਚਾਹੁੰਦੇ, ਕੁਝ ਕਹਿਣਾ ਚਾਹੋ?
ਜੀ। ਦੇਖੋ, ਇੱਕ ਸਭ ਤੋਂ ਵੱਡਾ ਜਿਹੜਾ ਸੁਨੇਹਾ ਹੈਗਾ ਉਹ ਇਹ ਵਾਲਾ ਹੈ ਕਿ ਸਭ ਤੋਂ ਪਹਿਲਾਂ ਤਾਂ ਆਪਦਾ ਏਮ ਸੈੱਟ ਕਰਨ। ਏਮ ਦੇ ਵਿੱਚ ਮੇਨ ਚੀਜ਼ ਇਹ ਹੈਗੀ ਕਿ ਤੁਸੀਂ ਪਾਰਟਿਕੂਲਰਲੀ ਜੇ ਪੀਆਰ ਲਈ ਅਪਰੋਚ ਕਰਨਾ ਤਾਂ ਜਿਹੜੇ ਵੀ ਏਜੰਟ ਕੋਲੇ ਜਾ ਰਹੇ ਆ, ਜਿਹੜੇ ਵੀ ਕਾਉਂਸਲਰ ਕੋਲੇ ਜਾ ਰਹੇ ਹੋ, ਤਾਂ ਉਹਨੂੰ ਇੱਕ ਪਹਿਲਾਂ ਹੀ ਇੰਡੀਆ ਦੇ ਵਿੱਚ ਬੈਠੇ, Punjab ਦੇ ਵਿੱਚ ਬੈਠੇ ਉਹਨੂੰ ਇਹ ਵਾਲਾ ਕੁਐਸਚਨ ਕਰੋ ਕਿ ਮੈਂ ਬਾਈ ਜੀ ਉੱਥੇ ਜਾ ਕੇ ਪੀਆਰ ਹੋਣਾ, ਪੀਆਰ ਵਾਸਤੇ ਜਲਦੀ ਵਾਲਾ ਤਰੀਕੇ ਦੇ ਵਿੱਚ ਨਾ ਪਿਓ, ਈਜ਼ੀ ਵਾਲੀ ਤਰੀਕੇ ਦੇ ਵਿੱਚ ਪਿਓ ਕਿ ਮੈਂ ਈਜ਼ੀਲੀ ਪੀਆਰ ਕਿਵੇਂ ਹੋ ਜਾਵਾਂਗਾ। ਜਲਦੀ ਦੇ ਕੰਮ ਦੇ ਵਿੱਚ ਕਦੇ ਕਦਾਰ ਬੰਦਾ ਛੇ ਮਹੀਨੇ ਦਾ ਲਾਲਚ ਲਾ ਕੇ ਤੇ ਛੇ ਸਾਲ ਪੈ ਜਾਂਦੇ।
ਹੂੰ
ਤਾਂ ਉੱਥੇ ਇਹ ਚੀਜ਼ ਹੈ ਮੈਂ ਕਿ ਜਲਦੀ ਦੇ ਪਿੱਛੇ ਨਾ ਪਿਓ, ਸੌਖੇ ਤਰੀਕੇ ਦੇ ਨਾਲ ਹੋ ਜਿਓ, ਉਹ ਜ਼ਿਆਦਾ ਵਧੀਆ ਰਹੇਗਾ। ਤੇ ਤੁਹਾਡੀ ਇਹ ਡਿਊਟੀ ਆ, ਜਿਹਨੂੰ ਤੁਸੀਂ ਪੈਸੇ ਦੇਣੇ ਆ, ਜਿਹੜੇ ਵੀ ਕਾਉਂਸਲਰ ਨੂੰ, ਏਜੰਟ ਨੂੰ ਤੁਸੀਂ ਪੈਸੇ ਦੇਣੇ ਆ, ਤੁਸੀਂ ਉਹਨੂੰ ਪੁੱਛਣਾ ਆ ਕਿ ਮੈਨੂੰ ਇਸ ਚੀਜ਼ ਦਾ ਕੈਨੇਡਾ ਦੇ ਵਿੱਚ ਪਹੁੰਚ ਕੇ ਜਾਂ ਯੂ ਐਸ ਦੇ ਵਿੱਚ ਪਹੁੰਚ ਕੇ ਮੈਂ ਅੱਗੇ ਕਿਵੇਂ ਕਨਵਰਜੈਂਸ ਕਰਾਉਣੀ ਆ, ਕਿਵੇਂ ਪੀਆਰ ਹੋਣਾ, ਕਿਵੇਂ ਅੱਗੇ ਦਾ ਮੇਰਾ ਸਾਰਾ ਸਿਸਟਮ ਚੱਲੇਗਾ। ਉਹ ਇੱਥੋਂ ਹੀ ਕਲੀਅਰ ਕਰਕੇ ਜਾਓ। ਇਹ ਕੁਐਸਚਨ ਮਾਰਕ ਤੁਹਾਡੇ ਇੱਥੇ ਕਲੀਅਰ ਹੋਣੇ ਚਾਹੀਦੇ ਨੇ, ਤਾਂ ਤੁਸੀਂ ਅਗਾਂਹ ਈਜ਼ੀਲੀ ਉੱਥੇ ਰਹਿ ਸਕਦੇ ਹੋ, ਆਪਦੀ ਪਲੈਨਿੰਗ ਕਰ ਸਕਦੇ ਹੋ। ਜੇ ਤੁਸੀਂ ਇੱਥੇ ਇਕੱਲਾ ਸੋਚੋਗੇ ਸਾਡਾ ਤਾਂ ਵੀਜ਼ਾ ਲਵਾ ਦਿਓ ਜੀ, ਗਾਂਹ ਅਸੀਂ ਵੇਖ ਲਾਂਗੇ, ਤਾਂ ਉਹ ਚੀਜ਼ ਗਲਤ ਆ।
ਹੂੰ
ਜੇ ਤੁਹਾਡੇ ਸਾਹਮਣੇ ਕੋਈ ਵੀ ਬੰਦਾ ਜਿਹਦੇ ਕੋਲ ਐਕਸਪੀਰੀਅੰਸ ਹੈਗਾ, ਉਹਨੂੰ ਕੁਐਸਚਨ ਕਰੋਗੇ ਤਾਂ ਉਹਨੂੰ ਖੁਸ਼ੀ ਹੋਵੇਗੀ ਉਹ ਵਾਲੀ ਚੀਜ਼ ਸੁਣ ਕੇ ਕਿ ਇਹ ਬੰਦਾ ਮੇਰੇ ਕੋਲੋਂ ਪੁੱਛ ਰਿਹਾ। ਤਾਂ ਅਲਟੀਮੇਟਲੀ ਤੁਸੀਂ ਉਹਨੂੰ ਪੈਸੇ ਦੇਣੇ ਆ। ਪੈਸੇ ਕਿਸ ਚੀਜ਼ ਦੇ ਦੇਣੇ ਆ? ਜਿਹੜੀ ਉਹਦੇ ਕੋਲ ਨੌਲੇਜ ਆ। ਉਹ ਨੌਲੇਜ ਆਪਾਂ ਉਹਦੇ ਕੋਲ ਲੈਣੀ ਆ ਤਾਂ ਉਹਨੂੰ ਪੈਸੇ ਦੇਣੇ ਆ। ਤਾਂ ਸਾਰਿਆਂ ਨੂੰ ਰਿਕੁਐਸਟ ਹੈ, ਇੱਕ ਦਰਖਾਸਤ ਹੈ ਕਿ ਜਿਹਦੇ ਕੋਲ ਵੀ ਤੁਸੀਂ ਫਾਈਲ ਲਵਾਉਣੀ ਹੈ, ਜਿੱਥੇ ਵੀ ਜਾ ਕੇ ਲਵਾਉਣੀ ਹੈ, ਤਾਂ ਉਹਨੂੰ ਇਹ ਵਾਲੀਆਂ ਚੀਜ਼ਾਂ ਪਹਿਲਾਂ ਤੋਂ ਹੀ ਪੁੱਛੋ, ਪਹਿਲਾਂ ਤੋਂ ਹੀ ਕਲੀਅਰ ਕਰੋ, ਉਹਦੇ ਕੋਲ ਕਾਗਜ਼ ਦੇ ਉੱਤੇ ਲਿਖਵਾਓ ਕਿ ਕੱਲ ਨੂੰ ਉਹ ਵਾਲਾ ਬੰਦਾ ਵੀ ਨਾ ਮੁੱਕਰੇ ਤੇ ਤੁਹਾਨੂੰ ਵੀ ਕਲੀਅਰ ਹੋਣ ਉਹ ਵਾਲੀ ਚੀਜ਼ਾਂ।
ਜੀ, ਤਾਂ ਸਾਡੀ ਵੀ ਇਹੀ ਰਿਕੁਐਸਟ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਮਾਰਕੀਟ ਦੇ ਵਿੱਚ ਚੱਲ ਰਹੀਆਂ, ਝੋਲਾ ਛਾਪ ਕੰਸਲਟੈਂਟਸ ਤੋਂ ਬਚੋ ਤੇ C S S global, ਸ਼ਰਨ ਕੰਬੋਜ ਬਾਈ ਹੁਣੀ ਲੰਬੇ ਸਮੇਂ ਤੋਂ ਲੱਗੇ ਨੇ, ਵੱਡਾ ਨਾਮ ਵੀ ਆ, ਐਕਸਪੀਰੀਅੰਸ ਵੀ ਆ, ਭਰੋਸੇ ਵਾਲੀ ਗੱਲ ਵੀ ਆ।
ਤੇ
ਤਾਂ ਤੁਸੀਂ ਆਓ, ਜਿਹੜੀ ਵੀ ਤੁਹਾਡੀ ਕੁਐਰੀਜ਼ ਨੇ ਇਹਨਾਂ ਨਾਲ ਗੱਲਬਾਤ ਕਰੋ ਤੇ ਆਪਣਾ ਵਿਦੇਸ਼ ਜਾਣ ਦਾ, ਬਾਹਰ ਜਾਣ ਦਾ ਜਿਹੜਾ ਸੁਪਨਾ ਉਹ ਸਾਕਾਰ ਕਰੋ। ਬਾਈ ਧੰਨਵਾਦ, ਸਮਾਂ ਕੱਢਿਆ ਤੁਸੀਂ, ਜਾਣਕਾਰੀ ਦਿੱਤੀ ਆ, ਲੋਕਾਂ ਦੇ ਮਨ ਦੇ ਵਲਵਲੇ ਦੂਰ ਹੋਏ ਨੇ, ਉਮੀਦ ਕਰਦੇ ਹਾਂ।
ਸਤਿ ਸ਼੍ਰੀ ਅਕਾਲ, ਧੰਨਵਾਦ। ਸਾਡੀ ਡਿਊਟੀ ਹੈ ਜੀ।
ਜੀ, thank you.